ਧਾਰਨੀ ਸਾਹਿਬ, ਲੰਬੀ ਚੌੜੀ ਐਫ ਆਈ ਆਰ ਦੇ ਵਿੱਚ ਜ਼ਿਕਰ ਹੈ। ਅਰੋੜਾ ਜੀ ਨੂੰ ਵੀ ਤੁਸੀਂ ਸੁਣ ਰਹੇ ਸੀ, ਅਮਨ ਅਰੋੜਾ ਜੀ ਨੂੰ, ਉਹਨਾਂ ਨੇ ਵੀ ਇਹ ਜ਼ਿਕਰ ਕਰ ਦਿੱਤਾ ਕਿ ਐਕਸ਼ਨ ਹੋਇਆ, ਪੈਸਾ ਆਇਆ ਤੇ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ ਇਹ ਡਰੱਗਸ ਦੇ ਨਾਲ ਮਾਮਲਾ ਕਿਉਂ ਨਾ ਜੋੜਿਆ ਜਾਵੇ। ਧਾਰਨੀ ਸਾਹਿਬ
ਦੇਖੋ, ਮੈਂ ਅਰੋੜਾ ਸਾਹਿਬ ਨੂੰ ਬਹੁਤ ਡੂੰਘਾਈ ਦੇ ਵਿੱਚ ਸੁਣ ਰਿਹਾ ਸੀ ਤੇ ਤੁਹਾਡਾ ਵੀ ਜਿਹੜਾ ਸਵਾਲ ਸੀ ਨਾ, ਮੈਨੂੰ ਇਹ ਲੱਗਦਾ ਹੈਗਾ ਕਿ ਜਿਵੇਂ ਇਨਵੈਸਟੀਗੇਟਰ ਜਿਹੜਾ ਹੈਗਾ ਅਰੋੜਾ ਸਾਹਿਬ ਨੂੰ ਤੁਸੀਂ ਸਮਝਿਆ ਵਾ ਹੁੰਦਾ।
ਜੀ, ਹੂੰ
ਦੇਖੋ, ਜਿਹੜੀ ਪੁਲਿਸ ਇਨਵੈਸਟੀਗੇਸ਼ਨਸ ਹੋਇਆ ਕਰਦੀਆਂ, ਉਹ ਟੌਪ ਸੀਕ੍ਰੇਟ ਹੋਇਆ ਕਰਦੀਆਂ ਵਿਜੀਲੈਂਸ ਦੀਆਂ।
ਹੂੰ
ਪਾਰਟੀ ਦਾ ਪ੍ਰਧਾਨ ਹੋਣਾ ਜਾਂ ਮੰਤਰੀ ਹੋਣ ਦਾ ਕੋਈ ਇਹਦੇ ਨਾਲ ਤਲਕ ਨਹੀਂ ਰੱਖਦਾ ਹੈਗਾ।
ਠੀਕ ਹੈ।
ਡੀਜੀਪੀ ਨੂੰ ਸਵਾਲ ਇਹ ਤੁਸੀਂ ਕਰਦੇ ਤਾਂ ਮੈਂ ਮੰਨ ਸਕਦਾ ਸੀ।
ਹੂੰ
ਹੁਣ ਮੈਂ ਤੁਹਾਨੂੰ ਬਤੌਰ ਵਕੀਲ ਹੋਣ ਦੇ ਨਾਤੇ ਮੈਂ ਅਰੋੜਾ ਸਾਹਿਬ ਨੂੰ ਦੱਸ ਦੇਣਾ ਚਾਹੁੰਦਾ ਕਿ ਜੂਰਿਸਡਿਕਸ਼ਨ ਇੱਕ ਸ਼ਬਦ ਹੈ। ਉਹ ਜੂਰਿਸਡਿਕਸ਼ਨ ਸ਼ਬਦ ਕੀ ਹੈਗਾ? ਹਰ ਜਿਹੜਾ ਦੇਖੋ, ਤਹਿਸੀਲਦਾਰ ਦੀ ਆਪਣੀ ਜੂਰਿਸਡਿਕਸ਼ਨ ਹੈ, ਐਸਡੀਐਮ ਦੀ ਆਪਣੀ ਹੈ, ਡੀਸੀ ਦੀ ਆਪਣੀ ਹੈਗੀ ਆ, ਪੁਲਿਸ ਦੀ ਆਪਣੀ ਹੈਗੀ ਆ, ਈਡੀ ਦੀ ਆਪਣੀ ਹੈਗੀ ਆ ਔਰ ਇਨਕਮ ਟੈਕਸ ਡਿਪਾਰਟਮੈਂਟ ਦੀ ਆਪਣੀ ਹੈਗੀ ਆ।
ਬਿਲਕੁਲ। ਹੂੰ ਠੀਕ ਹੈ।
ਹੁਣ ਜਿੱਥੇ ਤੱਕ ਆਪਾਂ ਦੋਹਾਂ ਚੀਜ਼ਾਂ ਨੂੰ, ਦੋਏ ਚੀਜ਼ਾਂ ਨੂੰ ਅਲੱਗ-ਅਲੱਗ ਆਪਾਂ ਡਿਫਰੈਂਸ਼ੀਏਟ ਕਰ ਲਈਏ।
ਹੂੰ
ਦੇਖੋ, ਇੱਕ ਗੱਲ ਤਾਂ ਕਰ ਰਹੇ ਹੈਗੇ ਆ ਉਹ ਡਰੱਗ ਦੀ।
ਹੂੰ
ਡਰੱਗ ਦੀ ਗੱਲ ਕਰਦੇ ਆ ਤਾਂ ਡਰੱਗ ਦਾ ਮਸਲਾ ਜਿਹੜਾ ਹੈਗਾ, ਕਾਂਗਰਸ ਸਰਕਾਰ ਦੇ ਟਾਈਮ ਤੋਂ ਲੈ ਕੇ ਉਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਔਰ ਉਸ ਇਨਵੈਸਟੀਗੇਸ਼ਨ ਦੇ ਵਿੱਚ ਅੱਜ ਤੱਕ ਮੇਰਾ ਖਿਆਲ ਆ ਵੀ ਇੱਕ ਵੀ ਸ਼ਬਦ ਜਿਹੜਾ ਹੈਗਾ, ਜਦੋਂ ਨਾ ਕੋਈ ਵੀ ਕੋਰਟ ਦੇ ਵਿੱਚ ਇਸ ਤਰ੍ਹਾਂ ਦਾ ਮੈਟਰ ਪੈਂਡਿੰਗ ਹੁੰਦਾ, ਬਕਾਇਦਾ ਉਹਦੀ ਜਿਹੜੀ ਹੈਗੀ ਆ ਇੱਕ ਜਿਮਨੀ ਲਿਖੀ ਜਾਂਦੀ ਆ ਔਰ ਉਹ ਜਿਮਨੀ ਜਿਹੜੀ ਹੈਗੀ ਆ ਕੋਰਟ ਦੇ ਵਿੱਚ ਸਬਮਿਟ ਕੀਤੀ ਜਾਂਦੀ ਹੈਗੀ ਆ।
ਠੀਕ ਹੈ।
ਹੁਣ ਦੂਜੀ ਗੱਲ ਜਿਹੜੀ ਹੈਗੀ ਆ ਜੁਰਿਸਡਿਕਸ਼ਨ ਦੀ ਗੱਲ, ਤੇ ਮੈਂ ਤੁਹਾਨੂੰ ਅਗਲੀ ਗੱਲ ਦੱਸਦਾ ਕਿ ਇਹ ਹੈਗਾ ਪੈਸਾ, ਜੇ ਜੇ ਆਪਾਂ ਇਹਨਾਂ ਦੀ ਗੱਲ ਨੂੰ ਮੰਨ ਲਈਏ ਕਿ ਪੈਸਾ ਜਿਹੜਾ ਹੈਗਾ ਇੰਟਰਨੈਸ਼ਨਲ ਲੈਵਲ ਦੀਆਂ ਜਿਹੜੀਆਂ ਹੈਗੀਆਂ ਟ੍ਰਾਂਜੈਕਸ਼ਨਸ ਹੈਗੀਆਂ, ਜਿਹੜੀ ਜੁਰਿਸਡਿਕਸ਼ਨ ਹੈਗੀ ਆ ਈਡੀ ਦੀ ਬਣਦੀ ਹੈਗੀ ਆ।
ਜੀ ਹੂੰ ਹੂੰ
ਜੇ ਕਿਸੇ ਦੇ ਬੰਦੇ ਦੇ ਜਿਹੜੇ ਖਾਤੇ ਦੇ ਵਿੱਚ ਵੱਧ ਪੈਸੇ, ਤੁਸੀਂ ਆਪ ਆਪਣਾ ਗੌਰਵ ਜੀ ਦੇਖਦੇ ਹੈਗੇ ਆ ਕਿ ਤੁਸੀਂ ਹਰ ਸਾਲ ਇਕੱਤੀ ਮਾਰਚ ਨੂੰ ਜਿਹੜਾ ਹੈਗਾ ਆਪਣੀ ਇਨਕਮ ਟੈਕਸ ਰਿਟਰਨ ਜਿਹੜੀ ਹੈਗੀ ਆ ਸਬਮਿਟ ਕਰ ਦਿੰਦੇ ਹੈਗੇ ਆ।
ਬਿਲਕੁਲ।
ਇੱਕ ਐਡਾ ਵੱਡਾ ਬੰਦਾ ਜਿਹੜਾ ਇਨਕਮ ਟੈਕਸ ਰਿਟਰਨ ਸਬਮਿਟ ਕਰਦਾ ਹੋਵੇ ਔਰ ਉਸ ਦੀ ਇਨਕਮ ਟੈਕਸ ਰਿਟਰਨ ਨੂੰ ਜਿਹੜਾ ਹੈਗਾ ਜੇ ਕਿਸੇ ਨੇ ਚੈਲੰਜ ਬਣਦਾ ਹੈਗਾ ਤਾਂ ਉਹ ਜਿਹੜਾ ਹੈਗਾ ਇਨਕਮ ਟੈਕਸ ਡਿਪਾਰਟਮੈਂਟ ਦਾ ਬਣਦਾ ਹੈਗਾ।
ਹੂੰ
ਇਨਕਮ ਟੈਕਸ ਡਿਪਾਰਟਮੈਂਟ ਉਸ ਨੂੰ ਜਿੰਨਾ ਮਰਜ਼ੀ ਖੰਗਾਲੇ, ਜਿੰਨੇ ਮਰਜ਼ੀ ਵੱਡੇ ਉਹਨਾਂ ਨੂੰ ਫਾਈਨ ਕਰੇ, ਜੁਰਮਾਨੇ ਕਰੇ, ਜੋ ਮਰਜ਼ੀ ਕਰੇ।
ਹੂੰ
ਇਹ ਜਿਹੜਾ ਹੈਗਾ ਇਹ ਸਿਰਫ ਔਰ ਸਿਰਫ ਬਦਲਾਖੋਰੀ ਦੀ ਨੀਤੀ ਹੈਗੀ ਆ। ਬਦਲਾਖੋਰੀ ਦੀ ਨੀਤੀ ਦੇ ਉੱਤੇ ਅੱਜ ਅਮਨ ਅਰੋੜਾ ਜੀ ਵਰਗੇ ਜਿਹੜੇ ਹੈਗੇ ਆ ਇਹ ਭੁੱਲ ਗਏ ਕਿ ਕੱਲ ਨੂੰ ਵਾਰੀ ਆਪ ਦੀ ਵੀ ਆਉਣੀ ਹੈਗੀ ਆ। ਇਹ ਸਾਰਾ ਕੁਝ ਜਿਹੜਾ ਹੈਗਾ ਅੱਜ ਜਿਹੜੀ ਹੈਗੀ ਆ ਇਹ ਜਿਹੜੀ ਬਦਲਾਖੋਰੀ ਦੀ ਨੀਤੀ ਦੇ ਨਾਲ
ਹੂੰ ਠੀਕ ਹੈ। ਮਤਲਬ ਧਾਰਨੀ ਸਾਹਿਬ, ਤੁਸੀਂ ਤੁਸੀਂ ਪੂਰੇ ਕੇਸ ਦਾ ਜਿਹੜਾ ਬੇਸ ਹੈ ਉਸ ਦੇ ਉੱਤੇ ਹੀ ਸਵਾਲ ਚੁੱਕ ਰਹੇ ਹੋ।
ਮੈਂ ਮੈਂ ਬੇਸ ਦਾ ਸਵਾਲ ਦੀ ਗੱਲ ਦੱਸਦਾ ਜੀ। ਮੈਂ ਤੁਹਾਨੂੰ ਇੱਕੋ ਗੱਲ ਦੱਸਾਂ ਕਿ ਗੌਰਵ ਜੀ, ਜੇ ਕਿਸੇ ਬੰਦੇ ਨੂੰ ਸਿੱਟ ਬਣਾ ਕੇ, ਇੱਕ ਸਿੱਟ ਨਹੀਂ ਪੰਜ ਸਿੱਟਾਂ ਹੁਣ ਤੱਕ ਬਣ ਚੁੱਕੀਆਂ ਹੈਗੀਆਂ, ਜੇ ਸਿੱਟ ਖੰਗਾਲਣ ਲੱਗਦੀ ਹੈ, ਜੇ ਇੱਕ ਚੋਰ ਨੂੰ ਫੜ ਲਵੇ ਨਾ ਕਿਸੇ ਮੋਟਰਸਾਈਕਲ ਚੋਰ ਨੂੰ, ਤਾਂ ਉਸ ਦੀ ਕੁੱਟ-ਕੁੱਟ ਕੇ ਪੁਲਿਸ ਉਹਦੇ ਉੱਤੇ ਵੀਹ ਮੋਟਰਸਾਈਕਲ ਜਿਹੜੇ ਹੈਗਾ ਕਢਵਾ ਲੈਂਦੀ ਹੈਗੀ ਆ।
ਹੂੰ ਠੀਕ ਹੈ,
ਹੁਣ ਤੱਕ ਜਿਹੜੀ ਕੋਈ ਇਨਵੈਸਟੀਗੇਸ਼ਨ ਕੋਈ ਜਿਹੜੀ ਹੈਗੀ ਆ ਜਿਮਨੀ ਜਿਹੜੀ ਪਾ ਕੇ ਕਿਹੜੀ ਕੋਰਟ ਦੇ ਵਿੱਚ ਰੱਖੀ ਗਈ ਹੈਗੀ ਆ ਕਿ ਇਹਦੇ ਉੱਤੇ ਆ ਜਿਹੜਾ ਹੈਗਾ ਪੁੱਛਗਿੱਛ ਕਰਨੀ ਬਣਦੀ ਹੈਗੀ ਆ।
ਠੀਕ ਹੈ।
ਔਰ ਮੈਂ ਇੱਕ ਗੱਲ ਬਹੁਤ ਅੱਜ ਡਿਕਲੇਅਰ ਕਰ ਦੇਣੀ ਚਾਹੁੰਦਾ, ਦੇਖੋ ਅੱਜ ਇਹਨਾਂ ਦਾ ਅੱਜ ਜੂਨ ਪੱਚੀ ਹੈਗੀ ਆ, ਪੱਚੀ ਜੂਨ ਉੱਨੀ ਸੌ ਪਚੱਤਰ ਨੂੰ ਸ਼੍ਰੀਮਤੀ ਇੰਦਰਾ ਗਾਂਧੀ ਨੇ ਇੱਕ ਐਮਰਜੈਂਸੀ ਲਾਈ ਸੀ ਔਰ ਉਹ ਕਾਲਾ ਦੌਰ ਜਿਹੜਾ ਹੈਗਾ ਪੰਜਾਬ ਦੇ ਵਿੱਚ ਕਿਹਾ ਹਿੰਦੁਸਤਾਨ ਦੇ ਵਿੱਚ ਸ਼ੁਰੂ ਹੋਇਆ ਸੀ, ਔਰ ਉਸ ਐਮਰਜੈਂਸੀ ਨੇ ਕਾਂਗਰਸ ਸਰਕਾਰ ਦੀਆਂ ਜੜ੍ਹਾਂ ਪੱਟਤੀਆਂ ਸੀ ਔਰ ਇੱਕ ਐਡਾ ਵੱਡਾ ਜਿਹੜਾ ਅੰਦੋਲਨ ਖੜਾ ਹੋਇਆ ਸੀ ਔਰ ਉਸ ਦੇ ਵਿੱਚ ਸਭ ਤੋਂ ਮੂਹਰੇ ਮੋਹਰੀ ਜਿਹੜਾ ਹੈਗਾ ਸੀ ਸ਼੍ਰੋਮਣੀ ਅਕਾਲੀ ਦਲ ਸੀ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਇੱਕ ਅੰਦੋਲਨ ਦੇ ਰੂਪ ਦੇ ਵਿੱਚ ਖੜਾ ਹੋ ਕੇ ਜਿਹੜਾ ਹੈਗਾ।
ਠੀਕ ਹੈ, ਚਲੋ ਮੈਂ ਮੈਂ ਥੋੜੇ ਅੱਗੇ ਚਰਚਾ ਨੂੰ ਵਧਾਉਣਾ ਆਪਣਾ ਅੱਜ
ਜਿਹੜੀ ਲੁਟੇਰਾ ਪਾਰਟੀ ਹੈ ਇਹਨਾਂ ਦੀਆਂ ਜੜ੍ਹਾਂ ਪੱਟੂਗਾ।
ਠੀਕ ਹੈ, ਸ਼ੁਰੂਆਤੀ ਤੌਰ ਤੇ ਟਾਈਮ ਬਹੁਤ ਲੱਗ ਗਿਆ, ਇਸ ਕਰਕੇ ਮੈਂ ਥੋੜਾ ਥੋੜਾ ਘੱਟ ਟਾਈਮ ਦੇ ਪਾਉਂਗਾ। ਸੁਖਾਨੰਦ ਜੀ ਦਾ ਰੁਖ ਕਰਦਾ। ਸੁਖਾਨੰਦ ਜੀ, ਦੇਖੋ ਅਰੋੜਾ ਸਾਹਿਬ ਆਲਰੇਡੀ ਬਹੁਤ ਗੱਲ ਰੱਖ ਗਏ ਨੇ, ਪਰ ਗੱਲ ਇਹ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਹੋਈਆਂ, ਅਕਾਲੀ ਦਲ ਨੂੰ ਲੱਗ ਰਿਹਾ ਕਿ ਤੁਸੀਂ ਕੰਪਲੀਟਲੀ ਪੋਲੀਟੀਕਲ ਬੇਸਡ ਚੀਜ਼ਾਂ ਕਰ ਰਹੇ ਹੋ, ਜਿੱਥੇ ਜਿਹੜੀ ਚੀਜ਼ ਨਹੀਂ ਹੋਣੀ ਚਾਹੀਦੀ, ਜੁਰਿਡਿਕਸ਼ਨ ਦਾ ਜ਼ਿਕਰ ਕਰ ਰਹੇ ਸੀ ਧਾਰਨੀ ਸਾਹਿਬ ਕਿ ਉੱਥੇ ਵਿਜੀਲੈਂਸ ਆ ਕੇ ਜਾਂਚ ਕਰ ਰਹੀ ਹੈ, I T R ਦਾ ਜ਼ਿਕਰ ਹੋ ਰਿਹਾ ਹੈ, ਉੱਥੇ ਲੈਣ ਦੇਣ ਦਾ ਜ਼ਿਕਰ ਹੋ ਰਿਹਾ ਹੈ ਕਿ ਜਿੱਥੇ ਇਨਕਮ ਟੈਕਸ ਹੋਣਾ ਚਾਹੀਦਾ ਸੀ ਉੱਥੇ ਵਿਜੀਲੈਂਸ ਹੈ, ਜਿੱਥੇ ਈਡੀ ਹੋਣੀ ਚਾਹੀਦੀ ਸੀ ਉੱਥੇ ਵਿਜੀਲੈਂਸ ਹੈ, ਤੇ ਟਾਰਗੇਟ ਦੇ ਉੱਤੇ ਹੈ bikram majithia.
ਗੌਰਵ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਸਮਾਂ ਦਿੱਤਾ। ਦੇਖੋ, ਕਿਸੇ ਨੇ ਧਾਰਨੀ ਜੀ ਨੇ ਕੀ ਕਿਹਾ ਤੇ ਕੀ ਨਹੀਂ ਕਿਹਾ, ਉਹਦੇ ਨਾਲੋਂ ਸਭ ਤੋਂ ਜ਼ਿਆਦਾ ਮੈਂ ਤਿੰਨ ਚਾਰ ਚੀਜ਼ਾਂ ਪੁਆਇੰਟ ਲਵਾਂਗਾ। ਪਹਿਲੀ ਗੱਲ ਤਾਂ ਇਹ ਇਹ ਸਾਰੇ ਪੰਜਾਬ ਤੋਂ ਲੁਕਿਆ ਨਹੀਂਗਾ ਵੀ ਪੰਜਾਬ ਦੇ ਵਿੱਚ ਚਿੱਟਾ ਕਦੋਂ ਆਇਆ। ਦੋ ਹਜ਼ਾਰ ਸੱਤ ਤੋਂ ਪਹਿਲਾਂ ਪੰਜਾਬ ਦੇ ਵਿੱਚ ਚਿੱਟੇ ਦਾ ਕਿਸੇ ਨੇ ਨਾਂ ਨਹੀਂ ਸੀ ਸੁਣਿਆਗਾ। ਸੱਤ ਤੋਂ ਲੈ ਕੇ ਸਤਾਰਾਂ ਤੱਕ ਦਸਾਂ ਸਾਲਾਂ ਦੇ ਵਿੱਚ ਚਿੱਟੇ ਦਾ ਨਾਂ ਸੁਣਨ ਤੋਂ ਲੈ ਕੇ ਸੱਥਰ ਵਿਛ ਗਏ ਪਿੰਡਾਂ ਦੇ ਵਿੱਚ, ਨੌਜਵਾਨਾਂ ਦੀਆਂ ਮੌਤਾਂ ਹੋਈਆਂ। ਇਹ ਤੋਂ ਸਾਰਾ ਪੰਜਾਬ ਮੁਨਕਰ ਨਹੀਂ ਹੋ ਸਕਦਾ, ਇਹ ਸੱਚਾਈ ਆ। ਦੂਜੀ ਗੱਲ, ਉਹ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਦੇ ਵਿੱਚ, ਇਹ ਮੈਂ ਨਹੀਂ ਕਹਿੰਦਾ, ਇਹ ਕੋਈ ਆਮ ਆਦਮੀ ਪਾਰਟੀ ਨਹੀਂ ਕਹਿੰਦੀ, ਇਹ ਕਾਂਗਰਸ ਨਹੀਂ ਕਹਿੰਦੀ, ਇਹ ਭਾਜਪਾ ਨਹੀਂ ਕਹਿੰਦੀ, ਸਭ ਤੋਂ ਵੱਡੀ ਮੋਹਰ ਜਿਹੜੇ ਅਕਾਲੀ ਦਲ ਦੇ ਸਭ ਤੋਂ ਵੱਡੇ ਲੀਡਰ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਲਾਤੀ ਸੀ, ਕਿਉਂਕਿ ਉਦੋਂ ਨਵੀਂ ਨਵੀਂ ਪਾਵਰ ਸੀ। ਮਜੀਠੀਆ ਸਾਹਿਬ ਪਹਿਲੀ ਵਾਰ ਐਮਐਲਏ ਬਣ ਕੇ ਮੰਤਰੀ ਬਣ ਗਏ ਸਿੱਧੇ, ਐਂ ਪੂਰਾ ਰੱਬ ਇਹਨਾਂ ਦੇ ਹੱਥ 'ਚ ਕੀਤਾ ਹੋਇਆ ਸੀਗਾ। ਤੇ ਬਾਦਲ ਸਾਹਿਬ ਸਟੇਜਾਂ ਤੋਂ ਖੜ ਖੜ ਕੇ ਬੇਇੱਜ਼ਤੀਆਂ ਕਰਦੇ ਸੀ ਵੀ ਤੁਸੀਂ ਜਿਹੜੇ ਕੱਲ੍ਹ ਦੇ ਮੁੰਡੇ ਹੋ, ਜਿਹੜੇ ਕੋਟ ਪੈਂਟ ਪਾ ਕੇ ਖੜੇ ਹੋ, ਤੁਸੀਂ ਸਾਡੀ ਬੇੜੀ ਡੋਬੋਗੇ।
ਹੂੰ
ਇਹਦਾ ਮਤਲਬ ਉਹ ਵੀ ਇਸ ਗੱਲ ਨੂੰ ਮੰਨਦੇ ਸੀ ਵੀ ਬਹੁਤ ਵੱਡਾ ਗਲਤ ਹੋ ਰਿਹਾ। ਉਸ ਤੋਂ ਬਾਅਦ ਤੁਸੀਂ ਸਾਰੇ ਅਫਸਰਾਂ ਦੀਆਂ ਗੱਲਾਂ ਕਰ ਲਓ, ਸਾਰੇ ਅਫਸਰ ਕਹਿੰਦੇ ਨੇ।
ਠੀਕ ਹੈ। ਹੂੰ
ਉਸ ਤੋਂ ਬਾਅਦ ਸਾਰੀਆਂ ਪਾਰਟੀਆਂ, ਚਾਹੇ ਜਿਹੜੀ ਚੰਨੀ ਸਾਹਿਬ ਨੇ ਜਾਂਦੇ ਜਾਂਦਿਆਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਇੱਕ ਐਫ ਆਈ ਆਰ ਰਜਿਸਟਰਡ ਕੀਤੀ ਸੀ, ਚਾਹੇ ਉਹ, ਇਹ ਸਾਰੀਆਂ ਗੱਲਾਂ ਪਬਲਿਕ ਡੋਮੇਨ ਦੇ ਵਿੱਚ ਨੇ, ਇਹਨਾਂ 'ਚ ਕੋਈ ਦੋ ਰਾਏ ਨਹੀਂ ਗੀ।
ਹੂੰ
ਅੱਜ ਤੁਸੀਂ ਪੰਜਾਬ 'ਚ ਕਿਤੋਂ ਵੀ ਜਾ ਕੇ ਪੁੱਛੋ ਵੀ ਚਿੱਟਾ ਕਦੋਂ ਆਇਆ, ਕਦੋਂ ਖਤਮ ਹੋਇਆ, ਤਾਂ ਤੁਹਾਨੂੰ ਸਾਰੇ ਲੋਕ ਦੱਸ ਦੇਣਗੇ ਵੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਦੇ ਵਿੱਚ ਜਿਹੜਾ ਚਿੱਟਾ ਸੀ ਉਹ ਆਪਣੇ ਟੌਪ ਤੇ ਸੀਗਾ।
ਠੀਕ ਹੈ। ਹੂੰ ਹੂੰ
ਜਿਹੜੀ ਦੂਜੀ ਇੱਕ ਮੈਂ ਤੁਹਾਨੂੰ ਇੰਟਰਨਲ ਤੇ ਗੱਲ ਦੱਸਦਾ, ਬੜੇ ਲੋਕ ਇਹ ਕਹਿੰਦੇ ਨੇ ਵੀ ਯਾਰ ਇੱਕ ਲੀਡਰ ਇੰਨਾ ਪਾਵਰਫੁੱਲ ਕਿਵੇਂ ਹੋ ਸਕਦਾ। ਇਹਨੂੰ ਇਹ ਇਹ ਪਾਵਰ ਜਦੋਂ ਦਿਮਾਗ ਤੇ ਚੜ੍ਹਦੀ ਆ ਨਾ, ਉਦੋਂ ਪਤਾ ਨਹੀਂ ਲੱਗਦਾ ਜੀ। ਇਹ ਜਦੋਂ ਨਵੇਂ ਨਵੇਂ ਪਾਵਰ ਚਾਹੇ ਮਜੀਠੀਆ ਸਾਹਿਬ ਸਿੱਧੇ ਮੰਤਰੀ ਬਣ ਗਏ, ਤਾਂ ਮੈਨੂੰ ਅਜੇ ਵੀ ਯਾਦ ਆ ਲੋਕ ਫੋਨ ਕਰਦੇ ਹੁੰਦੇ ਸੀ ਵੀ ਜਿੱਥੇ ਤੁਸੀਂ ਥਾਣੇ ਦਰਬਾਰੇ ਕਿਤੇ ਮਜੀਠੀਏ ਦਾ ਨਾਂ ਲਓ ਤਾਂ ਇਹ ਨਹੀਂ ਸੀ ਪੁੱਛਣਾ ਪੈਂਦਾ ਵੀ ਕੰਮ ਸਹੀ ਆ ਜਾਂ ਗਲਤ ਆ।
ਹੂੰ
ਜੇ ਫੋਨ ਆ ਗਿਆ, ਨਾਂ ਲੈ ਤਾ ਤਾਂ ਮਤਲਬ ਮਤਲਬ ਕੰਮ ਹੋ ਗਿਆ। ਇਹ ਉਹਨਾਂ ਦੌਰਾਂ ਦੇ ਵਿੱਚ ਚਿੱਟੇ ਵਾਲੇ ਇਹਨਾਂ ਦੀ ਛਤਰ ਛਾਇਆ ਦੇ ਹੇਠ ਵੱਡੇ ਹੋਏ।
ਹੂੰ ਠੀਕ ਹੈ।
ਬਾਕੀ ਬੁਲਾਰੇ ਬੈਠੇ ਨੇ ਅਕਾਲੀ ਦਲ ਦੇ, ਇਹ ਤਾਂ ਇਹ ਤਾਂ ਕਹਿ ਰਹੇ ਨੇ ਵੀ ਜੀ ਵਿਜੀਲੈਂਸ ਨੇ ਫੜਨਾ ਸੀ ਕਿ ਪੁਲਿਸ ਨੇ ਫੜਨਾ ਸੀ ਕਿ ਇਨਕਮ ਟੈਕਸ ਡਿਪਾਰਟਮੈਂਟ ਨੇ ਫੜਨਾ ਸੀ ਕਿ ਈਡੀ ਨੇ ਫੜਨਾ ਸੀ।
ਹੂੰ ਠੀਕ ਹੈ। ਹੂੰ
ਮਤਲਬ ਕਮ ਸੇ ਕਮ ਇਹ ਗੱਲ ਤਾਂ ਮੰਨ ਰਹੇ ਨੇ ਨਾ ਵੀ ਫੜਨਾ ਤਾਂ ਸੀਗਾ, ਚਲੋ ਕਿਸੇ ਹੋਰ ਏਜੰਸੀ ਨੇ ਜਾਂ ਨਹੀਂ।
ਹੂੰ
ਤਾਂ ਇਹਨਾਂ ਨੇ ਜਿਹੜਾ ਪੰਜ ਸੌ ਚਾਲੀ ਕਰੋੜ ਦੇ ਜਿਹੜਾ ਅਮਨ ਜੀ ਨੇ ਕਿਹਾ, ਤੁਸੀਂ ਵੀ ਕਿਹਾ, ਮੈਂ ਵੀ ਠੋਕ ਠੋਕ ਕੇ ਕਹਿਣਾ ਭਾਈ ਜਿਹੜਾ ਪੰਜ ਸੌ ਚਾਲੀ ਕਰੋੜ ਰੁਪਈਆ ਆਇਆ ਏ ਉਹ ਕਿੱਥੋਂ ਆਇਆ?
ਹੂੰ ਠੀਕ ਹੈ।
ਇੱਕ ਦਿਨ ਦੇ ਵਿੱਚ ਛੇ ਕੰਪਨੀਆਂ ਕਿਵੇਂ ਬਣੀਆਂ, ਇਹਦਾ ਰਿਪਲਾਈ ਕੌਣ ਕਰੂਗਾ?
ਹੂੰ
ਇੱਕ ਸੌ ਚੁਰਾਨਵੇਂ ਕਰੋੜ ਦੀ ਜਾਇਦਾਦ ਜਿਹਦੀ ਪੈਸੇ ਪਤਾ ਨਹੀਂ ਕਿੱਥੋਂ ਆਏ, ਉਹਦਾ ਰਿਪਲਾਈ ਕੌਣ ਕਰੂਗਾ?
ਠੀਕ ਹੈ।
ਦੋ ਸੌ ਸੈਂਤੀ ਕਰੋੜ ਦੇ ਜਿਹੜੇ ਅਕਾਊਂਟ 'ਚ ਅਲੱਗ-ਅਲੱਗ ਕੰਪਨੀਆਂ 'ਚ ਗਏ, ਉਹ ਪਤਾ ਹੀ ਨਹੀਂ ਕਿੱਥੋਂ ਆਏ। ਤਾਂ ਇਹ ਤਾਂ ਸਾਰੇ ਫੈਕਟ ਨੇ ਨਾ, ਇੱਕ ਸੌ ਇਕਾਹਠ ਕਰੋੜ ਵਾਲਾ ਵੀ ਫੈਕਟ ਆ।
ਹੂੰ ਠੀਕ ਹੈ।
ਤਾਂ ਇਹਦੇ ਬਾਰੇ ਤੁਸੀਂ ਦੱਸੋ ਵੀ ਜਿਹੜੇ ਇਹ ਪੰਜ ਸੌ ਚਾਲੀ ਕਰੋੜ ਰੁਪਈਆ ਇਹ ਆਇਆ ਜਾਂ ਨਹੀਂ ਆਇਆ, ਕੰਪਨੀਆਂ ਬਣੀਆਂ ਜਾਂ ਨਹੀਂ ਬਣੀਆਂ।
ਹੂੰ ਹੂੰ
ਹਾਂ, ਫੜਨਾ ਕਿਹਨੇ ਆ, ਕਿਹਨੇ ਨਹੀਂ ਫੜਨਾ, ਕਦੋਂ ਫੜਨਾ, ਕਿਵੇਂ ਫੜਨਾ, ਉਹ ਉਹ ਅਲੱਗ ਚੀਜ਼ਾਂ ਨੇ।
ਠੀਕ ਹੈ, ਠੀਕ ਹੈ। ਚਲੋ ਮੈਂ ਚਰਚਾ ਨੂੰ ਥੋੜਾ ਜਿਹਾ ਅੱਗੇ ਵਧਾਵਾਂ। ਜੋਸ਼ੀ ਸਾਹਿਬ ਸਾਡੇ ਨਾਲ ਨੇ, ਢਿੱਲੋਂ ਸਾਹਿਬ ਵੀ ਨੇ। ਪਹਿਲਾਂ ਮੈਂ ਜੋਸ਼ੀ ਦਾ ਰੁਖ ਕਰਦਾ ਹਾਂ। ਜੋਸ਼ੀ ਜੀ, ਤੁਸੀਂ ਸਰਕਾਰ ਦੇ ਵਿੱਚ, ਬੀਜੇਪੀ ਸਰਕਾਰ ਦੇ ਵਿੱਚ ਸੀ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ। ਐਫ ਆਈ ਆਰ ਦੇ ਵਿੱਚ ਬਾਰ-ਬਾਰ ਜ਼ਿਕਰ ਸੱਤ ਤੋਂ ਸਤਾਰਾਂ ਦਾ ਹੈ। ਆਮ ਆਦਮੀ ਪਾਰਟੀ ਸੱਤ ਤੋਂ ਸਤਾਰਾਂ ਦਾ ਜ਼ਿਕਰ ਕਰ ਰਹੀ ਹੈ ਤੇ ਅੱਜ ਕਾਰਵਾਈ ਦੇ ਅਗੇਂਸਟ ਤੁਸੀਂ ਖੜੇ ਹੋ। ਰਵਨੀਤ ਬਿੱਟੂ ਤੇ ਸੁਨੀਲ ਜਾਖੜ ਨੂੰ ਅਸੀਂ ਸੁਣਿਆ, ਤੁਸੀਂ ਸੁਣਿਆ ਹੋਵੇਗਾ ਅਮਨ ਅਰੋੜਾ ਕੀ ਕਹਿ ਗਏ, ਕਹਿੰਦੇ ਕਿ ਲੱਗ ਰਿਹਾ ਕਿ ਇਹ ਵੀ ਕ੍ਰਾਈਮ ਦੇ ਵਿੱਚ ਕਿਤੇ ਨਾ ਕਿਤੇ ਕੋਈ ਗੱਲਬਾਤ ਸੀ।
ਪਹਿਲੋਂ ਤੇ ਜੀ ਪੰਜੀ ਜੂਨ ਦਾ ਜਿਹੜਾ ਦਿਹਾੜਾ ਵਾ, ਜਿਹਨੂੰ ਡੈਮੋਕ੍ਰੇਸੀ ਦੇ ਘਾਣ ਕਰਨ ਵਾਲਾ ਦਿਹਾੜਾ ਕਹਿੰਦਾ, ਉਸ ਦਿਹਾੜੇ ਤੇ ਪੰਜੀ ਜੂਨ ਉੱਨੀ ਸੌ ਉਨਾਨਵੇਂ ਨੂੰ ਆਰ ਐਸ ਐਸ ਦੇ ਮੋਗੇ ਦੇ ਵਿੱਚ ਪੱਚੀ ਕਾਰਜਕਰਤਾਵਾਂ ਨੂੰ ਸ਼ਹੀਦ ਕੀਤਾ ਗਿਆ।
ਹੂੰ
ਮੈਂ ਅੱਜ ਸ਼ਰਧਾਂਜਲੀ ਉਹਨਾਂ ਨੂੰ ਦਿੰਦਾ ਹੋਇਆ ਆਪਣੇ ਅੱਜ ਦੀ ਇਸ ਗੱਲਬਾਤ ਦੀ ਸ਼ੁਰੂਆਤ ਕਰਾਂਗਾ, ਕਿਉਂਕਿ ਛੱਬੀ ਤਰੀਕ ਨੂੰ ਫੇਰ ਸਵੇਰੇ ਆਰ ਐਸ ਐਸ ਦੇ ਕਾਰਜਕਰਤਾਵਾਂ ਨੇ ਉੱਥੇ ਜਾ ਕੇ ਸ਼ਾਖਾ ਲਾਈ ਸੀ ਤੇ ਉਸ ਦਲੇਰ ਸ਼ਹੀਦਾਂ ਨੂੰ ਸ਼ਤ ਸ਼ਤ ਪ੍ਰਣਾਮ ਕਰਦਾ ਹੋਇਆ ਅੱਜ ਮੈਂ ਗੱਲ ਸ਼ੁਰੂਆਤ ਕਰਦਾ।
ਹੂੰ
ਗੱਲ ਤੇ ਇਹਨਾਂ ਨੇ ਬਹੁਤ ਸੋਹਣੀ ਕੀਤੀ ਹੋਈ ਆ ਜੀ, ਇੰਨੇ ਪੈਸੇ ਲਏ, ਇੰਨੇ ਪੈਸੇ ਲਏ। ਅਸੀਂ ਤਾਂ ਕਹਿੰਦੇ ਆ ਵੀ ਜੇ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਇਹਦੇ ਵਿੱਚ ਗੁਨਾਹਗਾਰ ਨਿਕਲਦੇ ਨੇ, ਭਾਈ ਰੱਜ ਕੇ ਦਿਓ ਸਜ਼ਾ ਉਹਨਾਂ ਨੂੰ। ਜੇ ਤੁਸੀਂ ਇੰਨੀ ਗੱਲ ਕਹਿੰਦੇ ਹੋ ਕਿ ਉਸੇ ਪਾਰਟੀ ਦੇ ਪੰਜਾਬ ਦੀ ਸਿਆਸਤ ਦੇ ਯੁੱਗ ਪੁਰਸ਼ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸਟੇਜਾਂ ਤੋਂ ਇੰਨੀ ਇੰਨੀ ਗੱਲ ਬੋਲੀ ਸੀਗੀ ਨਾ, ਫਿਰ ਤੇ ਤੁਹਾਡੀ ਗੱਲ ਬਿਲਕੁਲ ਸਹੀ ਅਸੀਂ ਮੰਨਦੇ ਹਾਂ। ਪਰ ਮਸਲਾ ਅੱਜ ਇਹ ਆ, ਜੇ ਤੁਸੀਂ ਦੂਸਰੀ ਪਾਰਟੀਆਂ ਦੇ ਉੱਤੇ ਇਲਜ਼ਾਮ ਲਾਉਂਦੇ ਪਏ ਜੇ, ਤੇ ਤੁਸੀਂ ਇਹ ਦੱਸੋ ਵੀ ਤੁਸੀਂ ਆਪਣੇ ਜਿਹੜੇ ਫੜੇ ਹੋਏ ਸੀਗੇ ਚਾਰ ਐਮ ਐਲ ਏ ਜਿਨ੍ਹਾਂ ਨੇ ਭ੍ਰਸ਼ਟਾਚਾਰ ਕੀਤਾ, ਇੱਕ ਦੇ ਵਿਆਹ ਵਿੱਚ ਤੁਸੀਂ ਜਾ ਕੇ ਬੁਲਬੁਲੀਆਂ ਮਾਰ ਮਾਰ ਕੇ ਤੁਸੀਂ ਲੋਕ ਭੰਗੜੇ ਪਾਉਂਦੇ ਪਏ ਸੀਗੇ ਮਾਨਸੇ ਜਾ ਕੇ, ਉੱਥੇ ਕਿਉਂ ਨਹੀਂ ਅਮਨ ਅਰੋੜਾ ਜੀ ਬੋਲੇ ਕੁਛ ਵੀ?
ਹੂੰ ਹੂੰ ਹੂੰ
ਤੁਸੀਂ ਤੇ ਇਦਾਂ ਗੱਲ ਕਰਦੇ ਪਏ ਜੇ ਨਾ, ਠੀਕ ਆ, ਮੈਂ ਨਹੀਂ ਜਾਣਦਾ ਸਾਡੀ ਵਿਚਾਰਧਾਰਾ ਅੱਡ ਹੋਊਗੀ ਕਾਂਗਰਸ ਦੇ ਨਾਲ, ਸਾਡੀ ਵਿਚਾਰਧਾਰਾ ਅੱਡ ਇਸ ਟਾਈਮ ਨਹੀਂ ਹੈਗੀ ਸਾਡੀ ਸ਼੍ਰੋਮਣੀ ਅਕਾਲੀ ਦਲ ਨਾਲ, ਅਸੀਂ ਭਾਈਵਾਲ ਰਹੇ ਹਾਂ।
ਹੂੰ
ਮੈਂ ਇੱਕ ਸਾਈਡ ਤੇ ਸੁੱਟਦਾ ਸਾਰੀਆਂ ਗੱਲਾਂ ਨੂੰ। ਤੁਸੀਂ ਮੌਕੇ ਦੇ ਉੱਤੇ ਆਏ ਹੋ, ਤੁਸੀਂ ਦੱਸੋ ਵੀ ਤੁਹਾਡੇ ਰਾਜ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਚੱਲਦਾ ਪਿਆ ਵਾ, ਇਹਦੇ ਰਾਖੇ ਬਣੇ ਹੋ ਤੁਸੀਂ। ਲੁਧਿਆਣੇ ਦੀ ਇਲੈਕਸ਼ਨ ਦੀ ਹੀ ਮੈਂ ਗੱਲ ਸਿੱਧੀ ਕਰ ਦਿੰਦਾ, ਆਨਲਾਈਨ ਫੇਸਬੁੱਕ ਦੇ ਉੱਤੇ ਜਾਂ ਆਨਲਾਈਨ, ਚਲੋ ਕਾਂਗਰਸ ਸਾਡੀ ਨਹੀਂ ਬਣਦੀ, ਉਹਦੇ ਕਾਰਜਕਰਤਾਵਾਂ ਨੇ ਤੁਹਾਡਾ ਟਰੱਕ ਵਿਖਾਇਆ ਸੌਦਾ ਆਪਣੇ ਵੇਚਦਾ, ਤੇ ਕੀ ਜਦੋਂ ਪੁਲਿਸ ਨੂੰ ਸੱਦਿਆ ਤੇ ਪੁਲਿਸ ਨੇ ਕਟਾਪਾ ਕਿਹਦਾ ਲਾਇਆ ਉਸ ਬੰਦੇ ਦਾ?
ਹੂੰ
ਮੈਂ ਨਹੀਂ ਜਾਣਦਾ ਆਸ਼ੂ ਕੌਣ ਆ, ਹੋਏਗਾ ਦੂਜੀ ਪਾਰਟੀ ਦਾ, ਲੇਕਿਨ ਉਹ ਸਾਬਕਾ ਮੰਤਰੀ ਆ।
ਹੂੰ
ਤੁਸੀਂ ਲੋਕਾਂ ਨੇ ਉਹਦੇ ਨਾਲ ਉਸ ਟਾਈਮ ਕੀ ਬਿਹੇਵ ਕੀਤਾ? ਲੁਧਿਆਣੇ ਦੀ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਇੱਕ ਸੌ ਨੱਬੇ ਤੋਂ ਵੱਧ ਬੂਥਾਂ ਦੇ ਸਾਡੇ ਜਿਹੜੇ ਪ੍ਰਧਾਨ ਸੀਗੇ, ਉਹਨਾਂ ਦੀ ਤੁਸੀਂ ਲਿਸਟ ਮੰਗਾ ਲਈ ਸੀਗੀ, ਕਾਹਦੇ ਵਾਸਤੇ? ਯਾਨੀ ਕਿ ਤੁਸੀਂ ਆਪਣੀ ਨਹੀਂ ਗੱਲ ਕਰਨੀ, ਜਿਹੜੀ ਆਮ ਆਦਮੀ ਪਾਰਟੀ ਆਪ ਧੱਕਾ ਕਰਦੀ ਪਈ ਹੈ ਨਾ ਪੰਜਾਬ ਦੇ ਵਿੱਚ, ਉਹਦੀ ਗੱਲ ਨਹੀਂ ਕਰਨੀ।
ਹੂੰ
ਤੁਸੀਂ ਦੱਸੋ ਇਹਨਾਂ ਦੇ ਜਿਹੜੇ ਐਮਐਲਏ ਨੇ, ਅੱਜ ਜੇ ਤੁਸੀਂ ਸੁਨੀ ਸੁਨੀਲ ਜਾਖੜ ਜੀ ਦੀ ਗੱਲ ਕੀਤੀ, ਸਾਡੇ ਪੰਜਾਬ ਦੇ ਪ੍ਰਧਾਨ ਜੀ ਨੇ, ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਜਿਹੜੇ ਇਹਨਾਂ ਦੇ lavish life style Aam Aadmi party ਦੇ ਐਮਐਲਏਜ਼ ਦੇ, ਇਹਨਾਂ ਦੇ ਜਿਹੜੇ ਅਹੁਦੇਦਾਰ ਆ ਉਹਨਾਂ ਦੇ ਬਣੇ ਆ, ਥੋੜਾ ਜਿਹਾ ਉਹਨਾਂ ਵੱਲ ਵੀ ਝਾਤੀ ਮਾਰ ਲਓ।
ਹੂੰ ਠੀਕ। ਨਹੀਂ, ਪਰ ਤੁਸੀਂ ਮੈਂ ਮੈਂ ਤੁਹਾਡੀ ਗੱਲ ਦੇ ਉੱਤੇ ਨਾ ਤੁਸੀਂ ਨਹੀਂ ਨਹੀਂ ਠੀਕ ਹੈ, ਤੁਸੀਂ
ਨਹੀਂ, ਤੁਸੀਂ ਤੁਸੀਂ ਗੱਲ ਕੀਤੀ ਨਾ, ਤੁਸੀਂ ਤੁਸੀਂ ਬਿੱਟੂ ਜੀ ਦੀ ਗੱਲ ਕੀਤੀ, ਤੁਸੀਂ ਜਾਖੜ ਸਾਹਿਬ ਦੀ ਗੱਲ ਕੀਤੀ, ਮੈਂ ਉਹਨਾਂ ਦੇ ਬਿਆਨ ਦੇ ਉੱਤੇ ਆ ਰਿਹਾ।
ਬਿਲਕੁਲ ਮੈਂ ਬਿਆਨ ਪੂਰਾ ਦਿਨ ਸੁਣਵਾਇਆ ਮੈਂ ਉਹਨਾਂ ਦਾ।
ਉਹਨਾਂ ਨੇ ਬਿਆਨ ਬਹੁਤ ਸੋਹਣਾ ਦਿੱਤਾ, ਉਹਨਾਂ ਨੇ ਬਿਆਨ ਬਹੁਤ ਸੋਹਣਾ ਦਿੱਤਾ ਵੀ ਜਿਨ੍ਹਾਂ ਲੋਕਾਂ ਦੇ ਕੋਲ ਉਸ ਟਾਈਮ ਕੀ ਸੀ ਦੋ ਹਜ਼ਾਰ ਬਾਈ ਤੋਂ ਪਹਿਲਾਂ, ਅੱਜ ਉਹਨਾਂ ਦੇ ਲਾਈਫ ਸਟਾਈਲ ਕੀ ਨੇ, ਉਹਨਾਂ ਕੋਲ ਮੈਂ ਕਹਿੰਦਾ ਕਿੰਨੀ ਤਨਖਾਹ ਹੁੰਦੀ ਇੱਕ ਐਮਐਲਏ ਦੀ, ਕਿੰਨੇ ਕੁ ਭੱਤੇ ਮਿਲਦੇ ਨੇ ਉਹਨੂੰ, ਉਸ ਤੋਂ ਵੱਧ ਤਨਖਾਹ ਤੇ ਇੱਕ ਮੀਆਂ ਬੀਵੀ ਟੀਚਰ ਹੋਵੇ ਉਹਨਾਂ ਦੀ ਤਨਖਾਹ ਵੱਧ ਘਰ ਆਉਂਦੀ ਆ।
ਹੂੰ ਠੀਕ ਹੈ। ਹੂੰ
ਕਿੰਨੇ ਕੁ ਨੇ ਰੇਂਜ ਰੋਵਰਾਂ ਲੈ ਲਈਆਂ, ਕਿੰਨੇ ਨੇ ਫੋਰਚੂਨਰਾਂ ਲੈ ਲਈਆਂ, ਕਿੰਨੇ ਨੇ ਵੱਡੀਆਂ ਵੱਡੀਆਂ ਕੋਠੀਆਂ ਪਾ ਲਈਆਂ, ਤੁਸੀਂ ਵੀ ਹਿਸਾਬ ਕਿਤਾਬ ਰੱਖਿਓ। ਮੈਂ ਕਹਿੰਦਾ ਪਿਆ ਨਾ, ਮੈਂ ਇੱਥੇ ਬਦਲੇ ਦੀ ਭਾਵਨਾ ਦੀ ਬਿਲਕੁਲ ਗੱਲ ਨਹੀਂ ਕਰਦਾ।
ਠੀਕ ਹੈ, ਨਹੀਂ ਤੁਹਾਡਾ ਲੌਜੀਕ ਹੈ, ਠੀਕ ਹੈ।
ਮੈਂ ਆਨਰੇਬਲ ਸੀਐਮ ਭਗਵੰਤ ਸਿੰਘ ਜੀ ਮਾਨ ਹੋਣਾ ਨੂੰ ਇੱਕ ਗੱਲ ਕਹਿਣਾ,
ਮਤਲਬ ਬੇਸਿਕਲੀ ਨਹੀਂ ਮੈਂ ਮੈਂ ਜੋਸ਼ੀ ਸਾਹਿਬ ਤੁਹਾਡੀ ਗੱਲ ਤੋਂ ਇਹ ਸਮਝ ਰਿਹਾ ਕਿ ਤੁਸੀਂ ਕਾਰਵਾਈ ਦਾ welcome ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਡਬਲ ਸਟੈਂਡਰਡ ਨਾ ਹੋਵੇ।
ਬਿਲਕੁਲ ਹੋਣਾ ਚਾਹੀਦਾ, ਡਬਲ ਸਟੈਂਡਰਡ ਨਹੀਂ ਹੋਣਾ ਚਾਹੀਦਾ।
ਹਾਂ,
ਇੱਥੇ ਜੇ ਵਿਕਰਮਜੀਤ ਸਿੰਘ ਮਜੀਠੀਆ ਹੋਣਾ ਦੇ ਖਿਲਾਫ ਜੇ ਕੋਈ
ਮਤਲਬ ਤੁਹਾਨੂੰ ਇਸ ਦੇ ਪਿੱਛੇ ਕੋਈ ਪੋਲੀਟੀਕਲ ਵੈਂਡੇਟਾ ਨਜ਼ਰ ਆਉਂਦਾ ਹੈ ਕਿ ਨਹੀਂ ਆਉਂਦਾ?
ਪੋਲੀਟੀਕਲ ਮੈਂਡੇਟ ਨਜ਼ਰ ਆਉਂਦਾ ਪਿਆ ਸਾਹਮਣੇ ਵੀ ਤੁਸੀਂ ਉਹਨਾਂ ਦੇ ਬਾਰੇ ਤੇ ਉਲਟ ਉਲਟ ਕੇ ਬੋਲਦੇ ਪਏ ਜੇ।
ਹੂੰ ਠੀਕ ਹੈ।
ਤੁਸੀਂ ਇਹ ਦੱਸੋ ਵੀ ਤੁਸੀਂ ਮਾਨਸੇ ਦੇ ਐਮਐਲਏ ਖਿਲਾਫ ਕੀ ਕੀਤਾ, ਜੇ ਤੁਸੀਂ ਕੁਝ ਕੀਤਾ ਤੇ ਤੁਸੀਂ ਕਿਸ ਹੈਸੀਅਤ ਦੇ ਨਾਲ, ਜੇ ਤੁਹਾਡੇ ਨਿੱਜੀ ਤਾਲੁਕਾਤ ਨੇ, ਫਿਰ ਤਾਂ ਲੋਕਾਂ ਦੇ ਨਿੱਜੀ ਤਾਲੁਕਾਤ ਵੀ ਹੁੰਦੇ ਨੇ।
ਠੀਕ ਹੈ।
ਰਮਨ ਅਰੋੜਾ ਜੀ ਤੁਹਾਡੇ ਸਾਹਮਣੇ ਤੁਹਾਡੇ ਪਿੱਛੇ ਜੀ ਫੜੇ ਗਏ। ਮੈਂ ਕਹਿੰਦਾ ਨਾ ਕਿ ਇੱਕ ਤੁਸੀਂ ਵਿਜੀਲੈਂਸ ਦੀਆਂ ਪੁਰਾਣੀਆਂ ਚਿੱਠੀਆਂ ਕੱਢੀਆਂ ਨੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਕਿੰਨੇ ਐਸੇ ਲੀਡਰ ਹੈਗੇ ਨੇ ਜਿਹੜੇ ਦੂਜੀ ਪਾਰਟੀਆਂ ਤੋਂ ਆਏ ਨੇ। ਅੱਜ ਮੈਂ ਗੱਲ ਕਹਿਣਾ, ਅੱਜ ਮੈਂ ਗੱਲ ਕਹਿਣਾ, ਫਿਰ ਤੇ ਕੁਲਦੀਪ ਸਿੰਘ ਧਾਲੀਵਾਲ ਵੀ ਅਸਤੀਫਾ ਦੇਵੇ ਕਿਉਂਕਿ ਉਹ ਵੀ ਉਸ ਟਾਈਮ ਕਾਂਗਰਸ ਦੇ ਵਿੱਚ ਸੀਗਾ। ਫਿਰ ਤੇ ਤੁਸੀਂ ਖੁੜੀਆ ਸਾਹਿਬ ਦਾ ਵੀ ਅਸਤੀਫਾ ਲਓ, ਉਹ ਵੀ ਕਾਂਗਰਸ ਸੀਗੇ। ਫਿਰ ਤੁਸੀਂ ਜਿਹੜਾ ਮੋਹਾਲੀ ਦਾ ਐਮਐਲਏ ਆ ਕੁਲਵੰਤ ਸਿੰਘ, ਉਹਦਾ ਵੀ ਅਸਤੀਫਾ ਲਓ।
ਨਹੀਂ ਨਹੀਂ, ਬਹੁਤ ਲੰਬੀ ਲਿਸਟ
ਹੋਏਗੀ। ਤੁਸੀਂ ਅੱਜ ਆ ਕੇ ਗੱਲ ਖੋਲ ਦਿੱਤੀ, ਤੁਸੀਂ ਬਰੀ ਹੋ ਗਏ। ਆਨਰੇਬਲ ਅਮਨ ਅਰੋੜਾ ਜੀ ਦੇ ਫਾਦਰ ਸਾਹਿਬ ਵੀ ਕਾਂਗਰਸ ਸੀਗੇ, ਤੇ ਫਿਰ ਤੁਸੀਂ ਦੱਸੋ ਨਾ ਤੁਸੀਂ ਕਿਹੜੀ ਪਾਰਟੀ ਤੋਂ ਆਏ ਸੀਗੇ?
ਜਵਾਬ ਲੈਣਾ ਸਰ, ਜਵਾਬ ਲੈਣਾ। ਢਿੱਲੋਂ ਸਾਹਿਬ ਥੋੜੇ
ਤੁਸੀਂ ਲੋਕ ਇਹ ਰੂਲ ਨਹੀਂ ਅਪਲਾਈ ਕਰਦੇ।
ਸਾਰੇ ਬਹੁਤ ਦੇਰ ਦੇ ਵੇਟ ਕਰ ਰਹੇ ਨੇ।
ਕਰੋ। ਮੈਂ ਆਨਰੇਬਲ ਭਗਵੰਤ ਸਿੰਘ ਜੀ ਮਾਨ ਨੂੰ ਕਹਿੰਦਾ, ਸਾਡੇ ਸਤਿਕਾਰਯੋਗ।
ਤੁਹਾਡੀ ਤੁਹਾਡੀ ਗੱਲ ਆ ਗਈ ਸਰ, ਤੁਹਾਡੀ ਗੱਲ ਆ ਗਈ ਢਿੱਲੋਂ ਸਾਹਿਬ।
ਮੈਂ ਗੱਲ ਕਹੀ ਸੀ, ਮੈਂ ਗੱਲ ਕਹੂੰਗਾ ਜਿੱਦਾਂ ਜਿੱਦਾਂ ਦੀਆਂ ਭੱਦੀਆਂ ਟਿੱਪਣੀਆਂ ਸੀਐਮ ਦੇ ਡੈਕੋਰਮ ਨੂੰ ਲੈ ਕੇ ਕਰਦੇ, ਭਾਰਤੀ ਜਨਤਾ ਪਾਰਟੀ ਸਖਤ ਵਿਰੋਧ ਕਰਦੀ ਹੈ, ਕਿਉਂਕਿ ਭਗਵੰਤ ਸਿੰਘ ਜੀ ਮਾਨ ਸਾਡੇ ਵੀ ਮੁੱਖ ਮੰਤਰੀ ਨੇ।
ਜੀ। ਠੀਕ ਹੈ।
ਪਰ ਇਸ ਮੰਚ ਤੋਂ ਸੁਖਾਨੰਦ ਜੀ, ਤੁਹਾਡੇ ਸ਼ਹਿਰ ਦੇ ਵਿੱਚ ਹੀ ਪੱਚੀ ਜੂਨ ਨੂੰ ਉੱਨੀ ਸੌ ਉਨਾਨਵੇਂ ਤੁਹਾਡਾ ਹੀ ਸ਼ਹਿਰ ਇਲਾਕਾ ਪੈਂਦਾ ਵਾ, ਜਦੋਂ ਸਾਡੇ ਆਰਐਸਐਸ ਦੇ ਸ਼ਹੀਦ ਕੀਤੇ ਗਏ। ਮੈਂ ਅੱਜ ਦੇ ਇਸ ਦਿਹਾੜੇ ਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਮੈਂ ਨਹੀਂ ਕਹਿੰਦਾ ਤੁਸੀਂ ਮਾੜਾ ਕੰਮ ਕਰਨ ਦੇ, ਚੰਗਾ ਕੰਮ ਕਰਦੇ, ਤੁਸੀਂ ਜੋ ਕਰਨ ਦੇ ਜੇ ਤੁਸੀਂ ਕਾਨੂੰਨ ਦੇ ਅਕੋਰਡਿੰਗਲੀ ਕਰਦੇ ਪਏ ਜੇ, ਪਰ ਕਾਣੀ ਵੰਡ ਨਹੀਂ ਕਰਨੀ। ਤੁਸੀਂ ਆਪਣੇ ਬੰਦੇ ਦੇ ਖਿਲਾਫ ਵੀ ਖੋਲੋ ਨਾ।
ਢਿੱਲੋਂ ਸਾਹਿਬ, ਢਿੱਲੋਂ
ਜਿਹੜੇ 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 ਹਮਾਮ ਦੇ ਵਿੱਚ ਹੈਗੇ, ਲਿਆਓ ਕੱਢ ਕੇ।
ਇੱਕ ਸੈਕਿੰਡ ਢਿੱਲੋਂ ਸਾਹਿਬ, ਬਹੁਤ ਸਾਰੇ ਕਾਂਗਰਸੀਆਂ ਦੀ ਸਟੇਟਮੈਂਟ ਆਈ ਵੀ ਹੈ, ਥੋੜਾ ਜਿਹਾ ਕਲੀਅਰ ਕਰੋ। ਅਕਾਲੀ ਦਲ ਤੇ ਕਾਂਗਰਸ ਦਾ ਤਾਂ ਤੁਸੀਂ ਕਹਿ ਲਓ ਕਿ ਆਮੋ ਸਾਹਮਣੇ ਦੀ ਟੱਕਰ ਕਹੀ ਜਾਂਦੀ ਹੈ। bikram majithia ਖਾਸ ਤੌਰ ਤੇ ਕਾਂਗਰਸ ਦੇ ਖਿਲਾਫ ਵੀ ਬਹੁਤ ਬੋਲਦੇ ਨਜ਼ਰ ਆਏ ਹੈ। ਅੱਜ ਕਿਹੜੇ ਪਾਸੇ ਖੜੇ ਹੋ? ਤੁਹਾਨੂੰ ਲੱਗਦਾ ਕਾਰਵਾਈ ਠੀਕ ਹੋਈ ਹੈ ਜਾਂ ਤੁਹਾਨੂੰ ਲੱਗਦਾ ਕਿ ਪੋਲੀਟੀਕਲ ਵੈਂਡੇਟ ਹੈ?
ਇਸ ਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਸਮੇਂ-ਸਮੇਂ ਤੇ ਬਿਕਰਮਜੀਤ ਸਿੰਘ ਮਜੀਠੀਆ ਤੇ ਡਰੱਗ ਸਮਗਲਰਾਂ ਨਾਲ ਰਲੇ ਹੋਣ ਦਾ, ਉਹਨਾਂ ਦੀ ਪੁਸ਼ਤ ਪਨਾਹੀ ਕਰਨ ਦਾ ਇਲਜ਼ਾਮ ਲੱਗਦਾ ਰਿਹਾ ਹੈ।
ਠੀਕ ਹੈ।
ਕਾਂਗਰਸ ਦੀ ਸਰਕਾਰ ਵੇਲੇ ਹੀ ਉਹਨਾਂ ਤੇ ਪਰਚਾ ਦਰਜ ਕੀਤਾ ਗਿਆ ਸੀ ਅਤੇ ਜਿਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਵੀ ਹੋਈ।
ਹੂੰ।
ਬਟ ਅੱਜ ਸਵਾਲ ਇਹ ਉੱਠਦੇ ਨੇ, ਸਵਾਲ ਕਾਂਗਰਸ ਨਹੀਂ ਉਠਾਉਂਦੀ, ਸਮੁੱਚਾ ਪੰਜਾਬ ਦੇ ਲੋਕ ਉਠਾਉਂਦੇ ਨੇ ਕਿ ਜਿਹੜੀ ਸਰਕਾਰ ਦੀ ਕ੍ਰੋਨੋਲੋਜੀ ਹੈ ਕਿ ਪਹਿਲਾਂ ਵਿਜੀਲੈਂਸ ਦੇ ਕੁਝ ਅਫਸਰ ਬਦਲੇ ਜਾਂਦੇ ਨੇ।
ਹੂੰ।
ਬਿਕਰਮਜੀਤ ਸਿੰਘ ਮਜੀਠੀਆ ਇਹ ਗੱਲ ਕਹਿੰਦੇ ਨੇ ਕਿ ਇਹ ਅਫਸਰ ਇਸ ਲਈ ਬਦਲੇ ਜਾ ਰਹੇ ਨੇ ਕਿਉਂਕਿ ਮੇਰੇ ਵਿਰੁੱਧ ਕਾਰਵਾਈ ਹੋਏਗੀ। ਉਸ ਤੋਂ ਬਾਅਦ ਕੁਝ ਅਫਸਰਾਂ ਨੂੰ ਬਹਾਲ ਕੀਤਾ ਜਾਂਦਾ ਹੈ ਤੇ ਅੱਜ ਜਿਹੜੀ ਕਾਰਵਾਈ ਹੁੰਦੀ ਹੈ, ਅਮਨ ਅਰੋੜਾ ਜੀ ਕਹਿ ਰਹੇ ਸਨ ਕਿ ਦੇਖੋ ਕਾਂਗਰਸੀਆਂ ਨੂੰ ਬੜਾ ਦੁੱਖ ਲੱਗਾ ਹੈ, ਬੀਜੇਪੀ ਨੂੰ ਬੜਾ ਦੁੱਖ ਲੱਗਾ ਹੈ। ਅਮਨ ਅਰੋੜਾ ਜੀ, ਸਾਨੂੰ ਦੁੱਖ ਨਹੀਂ ਲੱਗਾ, ਅਸੀਂ ਤੁਹਾਡੇ ਤਰੀਕੇ ਦੀ ਗੱਲ ਕਰ ਰਹੇ ਹਾਂ। ਅੱਜ ਉੱਥੇ ਜਦੋਂ ਸਰਚ ਵਾਰੰਟ ਦੀ ਮੰਗ ਕੀਤੀ ਗਈ ਤਾਂ ਜਿਹੜਾ ਮਹਿਕਮਾ ਆਇਆ ਸੀ ਜਿਸ ਨੇ ਇਹ ਗੱਲ ਕੀਤੀ ਕਿ ਸਵੇਰੇ ਸਾਢੇ ਚਾਰ ਵਜੇ ਐਫ ਆਈ ਆਰ ਦਰਜ ਹੋਈ ਸੀ, ਉਹਨਾਂ ਨੂੰ ਨਾ ਤਾਂ ਮਜੀਠੀਆ ਸਾਹਿਬ ਨੂੰ ਇਹ ਦੱਸਿਆ ਗਿਆ ਕਿ ਐਫ ਆਈ ਆਰ ਕਿੰਨੇ ਵਜੇ ਦਰਜ ਹੋਈ ਹੈ, ਅਸੀਂ ਸਰਚ ਵਾਰੰਟ ਕਰਨਾ ਹੈ, ਸਰਚ ਕਰਨੀ ਹੈ, ਅਤੇ ਜੋ ਉਹਨਾਂ ਦੀ ਧਰਮ ਪਤਨੀ ਜੋ ਇੱਕ ਚੁਣੀ ਹੋਈ ਨੁਮਾਇੰਦੀ ਹੈ, ਉਸ ਚੀਜ਼ ਦਾ ਕਾਂਗਰਸ ਨੇ ਵਿਰੋਧ ਕੀਤਾ ਹੈ ਕਿ ਇੱਕ ਔਰਤ ਨਾਲ ਧੱਕਾ ਮੁੱਕੀ ਕਰਨੀ, ਇੱਥੋਂ ਤੱਕ ਕਿ ਉਹਨਾਂ ਦੇ ਮਾਤਾ ਜੀ ਜੋ ਤਕਰੀਬਨ ਅੱਸੀ ਸਾਲ ਦੀ ਉਮਰ ਦੇ ਨੇ, ਉਹਨਾਂ ਦੇ ਕਮਰੇ ਤੋੜ ਕੇ ਪੁਲਿਸ ਵੱਲੋਂ ਅੰਦਰ ਜਾਣਾ ਤੇ ਉੱਥੇ ਕਿਸੇ ਮਹਿਲਾ ਕਾਂਸਟੇਬਲ ਜਾਂ ਮਹਿਲਾ ਅਫਸਰ ਦਾ ਵੀ ਨਾ ਹੋਣਾ।
ਠੀਕ ਹੈ, ਹੂੰ ਠੀਕ ਹੈ।
ਸੋ ਇਸ ਗੱਲ ਦੀ ਸ਼ੰਕਾ ਹੈ ਕਿ ਇਹ ਕਿਸ ਤਰ੍ਹਾਂ ਕਿਸੇ ਦੇ ਪਰਿਵਾਰ ਨੂੰ ਸ਼ਾਇਦ ਜ਼ਲੀਲ ਕਰਨ ਦੀ, ਹਰਾਸ ਕਰਨ ਦੀ।
ਹੂੰ ਨਹੀਂ, ਦੇਖੋ ਦੋ ਦੋ ਐਂਗਲ ਨੇ ਢਿੱਲੋਂ ਸਾਹਿਬ, ਮੈਂ ਤੁਹਾਡਾ ਬਹੁਤ ਇੰਪੋਰਟੈਂਟ ਹੈ ਤੁਹਾਡਾ ਜਵਾਬ ਦੇਣਾ।
ਇੱਕ ਮੈਂ ਪੂਰੀਆਂ ਗੱਲਾਂ ਤੇ ਮੈਂ ਪੂਰੀਆਂ ਗੱਲਾਂ ਤੇ ਆਵਾਂਗਾ, ਮੈਨੂੰ ਥੋੜਾ ਸਮਾਂ ਦੇ ਦਿਓ।
ਮੈਂ ਮੈਂ ਮੇਰੀ ਮੇਰੀ ਤੀਹ ਸੈਕਿੰਡ ਹੈ, ਮੇਰਾ ਇੱਕ ਸਵਾਲ ਸੁਣ ਲਿਓ। ਇਹ ਦੋ ਐਂਗਲ ਨੇ, ਇੱਕ ਹੈ ਕਿ ਉੱਥੇ ਜਾ ਕੇ ਹੰਗਾਮਾ ਹੋਇਆ, ਇੱਕ ਹੈ ਪੂਰੀ ਕਾਰਵਾਈ ਦਾ।
ਇਹ ਮੈਂ
ਮੈਂ ਮੈਂ ਸਮਝਣਾ ਚਾਹੁੰਦਾ, ਠੀਕ ਹੈ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਕਿਸੇ ਦੇ ਨਾਲ ਬਦਸਲੂਕੀ ਹੋਣਾ, ਪਰਿਵਾਰ ਦੇ ਮੈਂਬਰ ਨਾਲ ਬਦਸਲੂਕੀ ਹੋਣਾ, ਉਹ ਠੀਕ ਨਹੀਂ ਹੈ। ਜਿਹੜੇ ਐਲੀਗੇਸ਼ਨਸ ਲੱਗ ਰਹੇ ਨੇ, ਡੈਫੀਨਿਟਲੀ ਵਿਜੀਲੈਂਸ ਦੇ ਅਧਿਕਾਰੀਆਂ ਨੂੰ ਜਵਾਬ ਦੇਣਾ ਚਾਹੀਦਾ।
ਤੁਸੀਂ ਮੇਰਾ ਸਮਾਂ ਖਾ ਜਾਓਗੇ, ਮੈਂ ਤੁਹਾਨੂੰ ਜਵਾਬ ਦੇਣ ਲੱਗਾ ਹਾਂ।
ਮੈਂ ਮੈਂ ਥੋੜਾ ਜਿਹਾ ਪਰਚੇ ਦੇ ਉੱਪਰ ਆਇਆ ਨਾ, ਪਰਚੇ ਤੇ ਤੁਸੀਂ ਸਟੈਂਡ ਕਲੀਅਰ ਕਰੋ।
ਮੈਂ ਮੈਂ ਉਹੀ ਤਾਂ ਗੱਲ ਕਰ ਰਿਹਾ ਕਿ ਜਿਹੜਾ ਸਰਕਾਰ ਨੇ, ਦੇਖੋ ਸ਼ੁਕਲਾ ਜੀ, ਅਲਟੀਮੇਟਮ ਦਿੱਤਾ ਸੀ ਕਿ ਇਕੱਤੀ ਮਈ ਤੱਕ ਨਸ਼ਾ ਖਤਮ ਕਰਾਂਗੇ, ਤੇ ਅੱਜ ਸੱਚਾਈ ਪੰਜਾਬ ਦੀ ਇਹ ਹੈ ਕਿ ਜਿਨ੍ਹਾਂ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਸੀ, ਇੱਕ ਵੀ ਜ਼ਿਲ੍ਹਾ ਨਸ਼ਾ ਮੁਕਤ ਨਹੀਂ ਹੋਇਆ।
ਹੂੰ
ਤੇ ਅਸੀਂ ਇਹ ਸੋਚਦੇ ਹਾਂ ਕਿ ਸ਼ਾਇਦ ਉਸ ਦਬਾਅ ਹੇਠ ਆ ਕੇ ਇਹ ਕਾਰਵਾਈ ਇੱਕਦਮ ਕੀਤੀ ਗਈ ਹੈ, ਕਿਉਂਕਿ ਜਦੋਂ ਝਾੜੂ ਦੀ ਸਰਕਾਰ ਬਣੀ ਸੀ, ਮੈਂ ਦੱਸ ਦਵਾਂ, ਉਦੋਂ ਬਿਕਰਮਜੀਤ ਮਜੀਠੀਆ ਛੇ ਮਹੀਨੇ ਜੇਲ੍ਹ 'ਚ ਰਿਹਾ ਸੀ ਤੇ ਮਾਣਯੋਗ ਅਦਾਲਤ ਨੇ ਉਸ ਨੂੰ ਜ਼ਮਾਨਤ ਦਿੱਤੀ ਇਹ ਕਹਿ ਕੇ ਕਿ ਸਰਕਾਰ ਨੇ ਹਾਲੇ ਤੱਕ ਉਸ ਨੂੰ ਪੁੱਛਤਾਛ ਲਈ ਨਹੀਂ ਬੁਲਾਇਆ।
ਹੂੰ ਠੀਕ ਹੈ। ਹੂੰ ਠੀਕ ਹੈ, ਚਲੋ ਨਹੀਂ ਠੀਕ ਹੈ, ਮੈਂ ਮੈਂ ਥੋੜਾ ਜਿਹਾ ਸਮਾਂ ਘੱਟ ਹੈ, ਮੈਂ ਇਸ ਕਰਕੇ ਮੈਂ ਮਾਫੀ ਚਾਹੁੰਦਾ, ਵਾਰ-ਵਾਰ ਵਿਚਾਲੇ ਰੋਕ ਰਿਹਾ।
ਇਲਜ਼ਾਮ ਇਕੱਲਾ ਮੈਂ ਨਹੀਂ ਲਾਉਂਦਾ, ਕੁੰਵਰ ਵਿਜੇ ਪ੍ਰਤਾਪ ਵੀ ਲਾਉਂਦਾ ਹੈ। ਅੱਜ ਜਿਹੜਾ ਨਸ਼ਾ ਮੁਕਤ ਪੰਜਾਬ ਨਹੀਂ ਹੋਇਆ, ਇੱਕ ਵੀ ਜ਼ਿਲ੍ਹਾ ਨਸ਼ਾ ਮੁਕਤ ਨਹੀਂ ਹੋਇਆ, ਉਸ ਨੂੰ ਕਵਰ ਅਪ ਕਰਨ ਲਈ ਇਹ ਕਾਰਵਾਈ ਕੀਤੀ ਗਈ ਹੈ।
ਢਿੱਲੋਂ ਸਾਹਿਬ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਇੱਕ ਇੱਕ ਸੈਕਿੰਡ ਸਰ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਮੈਂ ਸੁਖਾਨੰਦ ਜੀ ਤੋਂ ਜਵਾਬ ਲੈਣਾ ਹੈ ਸਰ। ਠੀਕ ਹੈ, ਮੇਰੀ ਗੱਲ ਸੁਣਿਓ। ਤੁਸੀਂ ਕਹਿ ਰਹੇ ਹੋ ਕਿ ਇਹ ਪੂਰਾ ਦਬਾਅ ਸੀ ਇਕੱਤੀ ਮਈ ਵਾਲਾ। ਲੋਕ ਇਹ ਵੀ ਜਾਣਨਾ ਚਾਹੁੰਦੇ ਹੋਣਗੇ ਕਿ ਇੱਕ ਸੌ ਗਿਆਰਾਂ ਦਿਨ ਦੇ ਲਈ ਮੁੱਖ ਮੰਤਰੀ ਬਣੇ ਚਰਨਜੀਤ ਸਿੰਘ ਚੰਨੀ, ਉਸ ਦੇ ਵਿੱਚ ਹੀ bikram majithia ਦੇ ਉੱਤੇ ਪਰਚਾ ਕਰ ਦਿੱਤਾ ਗਿਆ।
ਦੇਖੋ ਦੇਖੋ ਉਹੀ ਤਾਂ ਮੈਂ ਗੱਲ ਕਹਿ ਰਿਹਾ ਕਿ ਅਸੀਂ ਪਰਚਾ ਦਰਜ ਕੀਤਾ, ਛੇ ਮਹੀਨੇ ਕਸਟਡੀ 'ਚ ਬਿਕਰਮਜੀਤ ਮਜੀਠੀਆ ਇਹਨਾਂ ਦੀ ਸਰਕਾਰ ਵੇਲੇ ਰਿਹਾ, ਬਟ ਉਦੋਂ ਪੁੱਛਤਾਛ ਲਈ ਨਹੀਂ ਬੁਲਾਇਆ ਗਿਆ।
ਹੂੰ
ਮਾਣਯੋਗ ਕੋਰਟ ਨੇ ਉਸ ਬਿਹਾਫ ਤੇ ਇਹਨਾਂ ਨੂੰ ਜ਼ਮਾਨਤ ਦਿੱਤੀ। ਤਿੰਨ ਸਾਲ ਬੀਤ ਗਏ, ਕਿਸੇ ਨੇ ਕੋਈ ਪੁਸ਼ਤ ਪਨਾਹੀ ਨਹੀਂ ਕੀਤੀ, ਕੋਈ ਪੁੱਛਤਾਛ ਨਹੀਂ ਕੀਤੀ। ਤੇ ਇਲਜ਼ਾਮ ਇਕੱਲੇ ਅਸੀਂ ਨਹੀਂ ਲਾਉਂਦੇ, ਇਹ ਤੇ ਕੁੰਵਰ ਵਿਜੇ ਪ੍ਰਤਾਪ ਵੀ ਕਹਿ ਰਹੇ ਨੇ।
ਠੀਕ ਹੈ। ਹੂੰ ਠੀਕ ਹੈ। ਨਹੀਂ, ਮੈਂ ਮੈਂ ਥੋੜਾ ਜਿਹਾ, ਮੈਨੂੰ ਅਜੇ ਵੀ ਜਵਾਬ ਜਿਹੜਾ ਚਾਹੀਦਾ ਉਹ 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 ਜਵਾਬ ਅਜੇ ਵੀ ਤੁਸੀਂ ਤੁਸੀਂ ਉਸ ਪੁਆਇੰਟ ਦੇ ਉੱਤੇ ਨਹੀਂ ਹੈ।
ਕੰਟਰੋਲ ਕਰਨਾ, ਡੈਮੇਜ ਕੰਟਰੋਲ ਕਰਨ ਲਈ, ਕਿਉਂਕਿ ਇਸ ਤੋਂ ਪਹਿਲਾਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਤੇ ਵੀ ਕਾਰਵਾਈ ਕੀਤੀ ਜਦੋਂ ਗ੍ਰਨੇਡ ਹਮਲੇ ਹੋ ਰਹੇ ਸਨ, ਸੁਖਪਾਲ ਸਿੰਘ ਖਹਿਰਾ ਜੀ ਤੇ ਵੀ ਕਾਰਵਾਈ ਕੀਤੀ।
ਥੋੜਾ ਜਿਹਾ ਵੇਟ ਕਰਿਓ, ਥੋੜਾ ਜਿਹਾ ਵੇਟ ਕਰਿਓ, ਮੈਂ ਤੁਹਾਡੇ ਕੋਲ ਆਉਣਾ। ਮੈਂ ਨਹੀਂ, ਬੇਸਿਕਲੀ ਮੇਰਾ ਸਵਾਲ ਬਹੁਤ ਸਿੱਧਾ ਸੀਗਾ ਕਿ ਤੁਹਾਡੇ ਪਰਚੇ ਔਰ ਆਮ ਆਦਮੀ ਪਾਰਟੀ ਵਾਲੇ ਪਰਚੇ 'ਚ ਅੰਤਰ ਕਿਉਂ ਹੈ? ਦੋਵੇਂ bikram majithia ਦੇ ਖਿਲਾਫ ਸੀ, ਇੱਕ ਡਾਇਰੈਕਟਲੀ ਐਨਡੀਪੀਐਸ ਦਾ ਪਰਚਾ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਤੇ ਹੁਣ ਵਿਜੀਲੈਂਸ ਦਾ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਪਰਚਾ ਹੈ, ਉਸ ਦੇ ਲਿੰਕ ਡਰੱਗਸ ਦੇ ਨਾਲ ਜੁੜਦੇ ਹੋਏ ਕਹੇ ਜਾ ਰਹੇ ਨੇ। ਤਾਂ ਬੇਸਿਕਲੀ ਮੈਨੂੰ ਦੋਵੇਂ ਪਰਚਿਆਂ 'ਚ ਮਤਲਬ ਜਾਂ ਕਹਾਂ ਕਿ ਡਿਫਰੈਂਸ ਸਮਝ ਨਹੀਂ ਆ ਰਿਹਾ। ਥੋੜਾ ਜਿਹਾ ਵੇਟ ਕਰਿਓ, ਸੁਖਾਨੰਦ ਜੀ ਕੁਝ ਕਹਿਣਾ ਚਾਹ ਰਹੇ ਨੇ। ਸੁਖਾਨੰਦ ਜੀ,
ਨਹੀਂ, ਸਭ ਤੋਂ
ਹਾਂਜੀ।
ਮੈਂ ਆ ਰਿਹਾ, ਧਾਰਨੀ ਸਾਹਿਬ ਆ ਰਿਹਾ ਤੁਹਾਡੇ ਕੋਲ, ਮੈਂ ਆ ਰਿਹਾ।
ਪਹਿਲਾਂ ਤਾਂ
ਥੋੜਾ ਜਿਹਾ ਤੀਹ ਤੀਹ ਚਾਲੀ ਸੈਕਿੰਡ ਰੱਖਿਓ ਤਾਂ ਕਿ ਫਟਾਫਟ ਆਪਾਂ ਜਵਾਬ ਲੈ ਸਕੀਏ।
ਮੈਂ ਮੈਂ ਜਲਦੀ ਜਲਦੀ ਨਿਬੇੜ ਦਿੰਦਾ। ਗੌਰਵ ਜੀ, ਗੱਲ ਇਹ ਆ, ਅੱਜ ਕਾਂਗਰਸ ਹੋਵੇ ਚਾਹੇ ਭਾਜਪਾ, ਇਹਨਾਂ ਨੂੰ ਦਿਲੋਂ ਜੇ ਹੱਥ ਲਾ ਕੇ ਦੇਖਣ ਦਿਲ ਤੇ, ਕਿਉਂਕਿ ਇਹਨਾਂ ਦੇ ਲੀਡਰ ਅਕਸਰ ਕਹਿੰਦੇ ਰਹਿੰਦੇ ਆ ਵੀ ਬਿਕਰਮਜੀਤ ਮਜੀਠੀਆ ਸੀ ਤਾਂ ਚਿੱਟੇ ਦਾ ਤਸਕਰ, ਜੇ ਨਾ ਹੁੰਦਾ, ਜੇ ਕਾਂਗਰਸ ਇਸ ਗੱਲ ਤੇ ਨਾ ਸਹਿਮਤ ਹੁੰਦੀ ਤਾਂ ਉਹ ਚੰਨੀ ਸਾਹਿਬ ਕਾਰਵਾਈ ਨਾ ਕਰਦੇ, ਐਫ ਆਈ ਆਰ ਦਰਜ ਨਾ ਕਰਦੇ।
ਹੂੰ ਹੂੰ ਹੂੰ
ਪਰ ਉਹ ਹੁਣ ਜੋ ਵੀ ਹੋਇਆ ਇਹਨਾਂ ਤੋਂ ਹੋਇਆ ਨਹੀਂ। ਚਲੋ ਅਸੀਂ ਬੜੇ ਬਰੀਕੀ ਦੇ ਨਾਲ ਸਾਰੇ ਐਵੀਡੈਂਸ ਕੱਢ ਕੇ ਪੰਜ ਸੌ ਚਾਲੀ ਕਰੋੜ, ਇੱਕ ਸੌ ਇਕਾਹਠ, ਦੋ ਸੌ ਸੈਂਤੀ ਸਾਰਾ ਕੁਝ ਕੱਢ ਕੇ ਅੱਜ ਜੇ ਅਸੀਂ ਐਫ ਆਈ ਆਰ ਦਰਜ ਕਰਤੀ, ਉਹ ਕੱਲਾ ਕੱਲਾ ਪ੍ਰੂਫ ਸਾਹਮਣੇ ਲਿਆਤਾ, ਤਾਂ ਹੁਣ ਇਹ ਵਿਚਾਰੇ ਸਾਨੂੰ ਸ਼ਾਬਾਸ਼ ਦੇਣ ਤੋਂ ਸੰਗਦੇ ਨੇ ਕਿਉਂਕਿ ਬੈਠੇ ਆਪੋਜੀਸ਼ਨ 'ਚ ਨੇ।
ਹੂੰ ਹੂੰ ਨਹੀਂ, ਕੌਣ ਸੰਗਦੇ ਨੇ, ਕਾਂਗਰਸ ਤੇ ਬੀਜੇਪੀ ਵਾਲੇ?
ਤਾਂ ਹੁਣ ਇਹ ਦਿਲੋਂ ਤਾਂ ਖੁਸ਼ ਨੇ ਸਾਰੇ, ਕਿਉਂਕਿ ਜਿਹੜੇ ਰਸਤੇ ਇਹ ਚੱਲਦੇ ਸੀ, ਇਹ ਵੀ ਕਹਿੰਦੇ ਸੀਗੇ, ਕਾਂਗਰਸ ਵੀ ਕਹਿੰਦੀ ਸੀ ਵੀ bikram majithia ਚਿੱਟੇ ਦਾ ਤਸਕਰ ਆ, ਤਾਂ ਅਸੀਂ ਉਹ ਤੇ ਕਾਰਵਾਈ ਕਰਤੀ।
ਜੀ। ਹੂੰ
ਹੁਣ ਇਹ ਨਾ ਤਾਂ ਇਹ ਕਹਿ ਸਕਦੇ ਨੇ ਵੀ ਵਧੀਆ ਕੀਤਾ ਭਾਈ, ਕਿਉਂਕਿ ਜੇ ਵਧੀਆ ਕੀਤਾ ਫਿਰ ਸਰਕਾਰ ਦੇ ਫੇਵਰ 'ਚ ਇਹਨਾਂ ਦੀ ਸਟੇਟਮੈਂਟ ਜਾਂਦੀ ਆ।
ਹੂੰ
ਹੁਣ ਇਹ ਵਿਚਾਰੇ ਫਸ ਗਏ, ਨਾ ਉਧਰ ਨੇ ਨਾ ਉਧਰ ਨੇ। ਚਲੋ ਕੋਈ ਗੱਲ ਨਹੀਂ, ਚਲੋ।
ਹੂੰ ਨਹੀਂ, ਪਰ ਸੁਖਾਨੰਦ ਜੀ, ਤੁਹਾਡੇ ਤੁਹਾਡੇ ਤੋਂ ਇਹ ਵੀ ਸਵਾਲ ਹੈ ਕਿ ਤੁਹਾਡੀ bikram majithia ਨਾਲ ਬਹੁਤ ਲੱਗਦੀ ਹੈ।
ਹੂੰ
bikram majithia ਤੁਹਾਨੂੰ ਬਹੁਤ ਬੋਲਦੇ ਨੇ, ਤੁਹਾਨੂੰ ਤੋਂ ਮਤਲਬ ਪਾਰਟੀ ਨੂੰ, ਮੁੱਖ ਮੰਤਰੀ ਦਾ ਨਾਮ ਲੈ ਕੇ ਬੋਲਦੇ ਨੇ।
ਹਾਂ
ਉਹਨਾਂ ਨੂੰ ਲੱਗ ਰਿਹਾ ਕਿ ਜਿਹੜੇ bikram majithia ਦੀਆਂ ਸਟੇਟਮੈਂਟਾਂ ਨੇ ਨਾ ਵਾਰ-ਵਾਰ ਆਉਂਦੀਆਂ ਫੇਸਬੁੱਕ ਦੇ ਉੱਤੇ, ਉਹੀ ਵਜ੍ਹਾ ਕਿ ਪਰਚਾ ਹੋ ਗਿਆ। ਦੂਜਾ ਪੁਆਇੰਟ, ਕਹਿੰਦੇ ਤੁਹਾਨੂੰ bikram majithia ਨਜ਼ਰ ਆ ਰਿਹਾ, ਬਾਕੀ ਨਹੀਂ ਨਜ਼ਰ ਆਉਂਦੇ, ਜੋਸ਼ੀ ਜੀ ਕਹਿ ਰਹੇ ਸੀ।
ਗੌਰਵ ਜੀ, ਮੈਂ ਮੈਂ ਨਾ ਤੁਹਾਨੂੰ ਗੌਰਵ ਜੀ ਮੈਂ ਗੌਰਵ ਜੀ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ, ਮੈਂ ਸੱਚ ਬੋਲਦਾ ਤੁਹਾਡੀ ਡਿਬੇਟ ਤੇ, ਮੈਂ ਤੁਹਾਨੂੰ ਐਂ ਨਹੀਂ ਕਹਿੰਦਾ ਵੀ ਸਾਡੀ ਨਹੀਂ ਲੱਗਦੀ, ਲੱਗਦੀ ਆ ਜੀ ਪੂਰੀ।
ਹੂੰ
ਜਿਹੜੇ ਬੰਦੇ ਨੇ ਦਸ ਸਾਲਾਂ ਦੀ ਆਪਣੀ ਇੱਕ ਝੂਠੀ ਸ਼ੋਹਰਤ ਦੇ ਵਿੱਚ, ਝੂਠੀ ਪਾਵਰ ਦੇ ਵਿੱਚ ਪੰਜਾਬ ਦੇ ਹਜ਼ਾਰਾਂ ਨੌਜਵਾਨ ਮਾਰਤੇ, ਸਾਨੂੰ ਤਾਂ ਯਾਰ ਦਿਖਦਾ ਹੀ ਭੈੜਾ ਲੱਗਦਾ ਲੱਗਦੀ ਆ।
ਹੂੰ ਹੂੰ
ਮੈਂ ਤੁਹਾਡੀ ਡਿਬੇਟ ਤੇ ਕਹਿੰਦਾ, ਜਿਨ੍ਹਾਂ ਨੇ ਤੁਸੀਂ ਬਾਕੀ ਤਾਂ ਗੱਲਾਂ ਛੱਡੋ, ਮੈਂ ਪਾਰਟੀ ਲੈਵਲ ਤੇ ਨਹੀਂ ਕਹਿੰਦਾ ਯਾਰ, ਮੇਰੇ ਆਪਦੇ ਯਾਰ ਦੋਸਤ, ਮੇਰੇ ਆਪਦੇ ਭੈਣ ਭਰਾ ਇਹੋ ਜਿਹੇ ਮੇਰੇ ਕੋਲ ਬਹੁਤ ਕੇਸ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਅਰਥੀਆਂ ਮੈਂ ਆਪਦੇ ਮੋਢਿਆਂ ਤੇ ਚੱਕੀਆਂ ਨੇ। ਜਦੋਂ ਵੀ ਨਸ਼ੇ ਦੀ ਗੱਲ ਆਉਂਦੀ ਆ, ਮੈਂ ਹਰ ਵਾਰ ਤੁਹਾਡੇ ਡਿਬੇਟ ਤੇ ਚੈਨਲ ਤੇ ਕਹਿਣਾ, ਸਾਨੂੰ ਨਹੀਂ ਚੰਗਾ ਲੱਗਦਾ ਬੰਦਾ ਜਿਹੜਾ ਬੰਦਾ ਕਾਤਲ ਆ, ਜਿਹੜਾ ਬੰਦਾ ਬੰਦਾ ਸਾਡੇ ਨੌਜਵਾਨਾਂ ਦਾ ਕਾਤਲ ਆ, ਸਾਡੀ ਪੰਜਾਬ ਦੀ ਪੀੜ੍ਹੀ ਦਾ ਕਾਤਲ ਆ, ਸਾਨੂੰ ਨਹੀਂ ਚੰਗਾ ਲੱਗਦਾਗਾ ਉਹ।
ਹੂੰ ਹੂੰ
ਤੇ ਜਦੋਂ ਹੀ ਸਾਨੂੰ ਪ੍ਰੂਫ ਮਿਲਣਗੇ, ਅਸੀਂ ਪ੍ਰੂਫਾਂ ਦੇ ਬੇਸ ਤੇ ਠੋਕ ਕੇ ਕਾਰਵਾਈ ਕਰਾਂਗੇ।
ਹੂੰ
ਨਾ ਤਾਂ ਸਾਨੂੰ ਕੋਈ ਮੁੱਛਾਂ ਚਾੜਦੇ ਤੋਂ ਡਰ ਆ, ਨਾ ਸਾਨੂੰ ਕਿਸੇ ਹੋਰ ਰੌਲੇ ਤੋਂ ਡਰ ਆ, ਨਾ ਸਾਨੂੰ ਇਸ ਚੀਜ਼ ਤੋਂ ਡਰ ਆ ਵੀ ਭਾਈ ਕਦੋਂ ਕੀ ਹੋਊਗਾ।
ਹੂੰ ਨਹੀਂ, ਦੇਖੋ ਗੱਲ ਪਤਾ ਕੀ ਹੈ ਕਿ ਜਿਹੜਾ ਚੰਗਾ ਨਹੀਂ ਨਾ ਲੱਗਦਾ ਹੁੰਦਾ, ਕਈ ਵਾਰ ਖੁੰਦਕ ਕੱਢੀ ਜਾਂਦੀ ਹੈ।
ਤਾਂ ਜਿਹੜੇ ਬੰਦੇ ਨੇ ਗਲਤ ਕੀਤਾ ਏ, ਦੇਖੋ ਘਪਲੇ ਬਹੁਤ ਨੇ ਕੀਤੇ ਨੇ, ਕੋਈ ਕਰੋੜ ਖਾ ਗਿਆ, ਕੋਈ ਦੋ ਕਰੋੜ ਖਾ ਗਿਆ, ਉਹ ਵੀ ਗਲਤ ਨੇ, ਪਰ ਯਾਰ ਤੁਸੀਂ ਹਜ਼ਾਰ ਨੌਜਵਾਨ ਹੀ ਮਾਰਤਾ ਯਾਰ, ਤੁਸੀਂ ਪੀੜ੍ਹੀ ਖਰਾਬ ਕਰਤੀ, ਇਹ ਤਾਂ ਸਭ ਤੋਂ ਵੱਡਾ ਗੁਨਾਹ ਹੈ, ਤਾਂ ਸਾਨੂੰ ਭੈੜਾ ਲੱਗਦਾ ਉਹ।
ਹਾਂ, ਠੀਕ ਹੈ, ਹੂੰ ਠੀਕ ਹੈ, ਠੀਕ ਹੈ। ਚਲੋ ਧਾਰਨੀ ਸਾਹਿਬ, ਧਾਰਨੀ ਸਾਹਿਬ, ਛੋਟਾ ਛੋਟਾ ਰੱਖਿਓ ਧਾਰਨੀ ਸਾਹਿਬ, ਮੈਂ ਆ ਰਿਹਾ ਜੋਸ਼ੀ। ਧਾਰਨੀ ਸਾਹਿਬ ਤੇ ਠੀਕ ਹੈ ਸਰ, ਤੁਹਾਨੂੰ ਭੈੜਾ ਲੱਗਦਾ ਹੈ, ਤੁਸੀਂ ਇਹ ਕਹਿ ਰਹੇ ਹੋ, ਪਰ ਹੋਣਾ ਤਾਂ ਸਾਰਾ ਕਾਨੂੰਨ ਦੇ ਮੁਤਾਬਿਕ ਹੀ ਹੈ ਨਾ ਕਿ ਜੇ ਮੈਨੂੰ ਕੋਈ ਚੰਗਾ ਨਹੀਂ ਲੱਗਦਾ।
ਗੌਰਵ ਜੀ, ਕਾਨੂੰਨ ਦੇ ਮੁਤਾਬਿਕ ਕਰ ਰਿਹਾ। ਦੇਖੋ, ਮੈਂ ਜਿਹੜਾ ਤੁਸੀਂ ਐਫ ਆਈ ਆਰ the copy ਪੜ੍ਹੀ, ਜਿਹੜਾ ਵਿਜੀਲੈਂਸ ਨੇ ਸਟੇਟਮੈਂਟ ਦਿੱਤੀਆਂ, ਜਿਹੜੀ ਐਫ ਆਈ ਆਰ ਦੇ ਵਿੱਚ ਤੁਸੀਂ ਪੰਜ ਸੌ ਚਾਲੀ ਕਰੋੜ ਪੜ੍ਹਿਆ, ਦੋ ਸੌ ਸੈਂਤੀ ਕਰੋੜ ਪੜ੍ਹਿਆ, ਇੱਕ ਸੌ ਇਕਾਹਠ ਕਰੋੜ ਪੜ੍ਹਿਆ, ਇੱਕ ਸੌ ਚੁਰਾਨਵੇਂ ਕਰੋੜ ਪੜ੍ਹਿਆ, ਇਹ ਕਾਨੂੰਨ ਦੇ ਹਿਸਾਬ ਨਾਲ ਹੀ ਆ ਨਾ ਜੀ।
ਹਾਂ ਜੀ, ਹਾਂ ਠੀਕ ਹੈ, ਹੂੰ ਨਹੀਂ ਠੀਕ ਹੈ, ਮੈਂ ਹਾਂ
ਅਸੀਂ ਕੋਈ ਜੇ ਸਾਨੂੰ ਉਹ ਮਾੜਾ ਬੋਲਦਾ ਸੀ, ਅਸੀਂ ਮਾੜਾ ਬੋਲਦਾ ਚੱਕ ਕੇ ਥੋੜੀ ਘਰੋਂ ਲੈ ਗਏ, ਅਸੀਂ ਤਾਂ ਕਾਨੂੰਨ ਦੇ ਹਿਸਾਬ ਨਾਲ ਚੱਲੇ ਆ, ਕਾਨੂੰਨ ਦੇ ਹਿਸਾਬ ਨਾਲ ਚੱਲਾਂਗੇ।
ਹੂੰ ਠੀਕ ਹੈ, ਠੀਕ ਹੈ। ਚਲੋ ਧਾਰਨੀ ਸਾਹਿਬ, ਧਾਰਨੀ ਸਾਹਿਬ, ਧਾਰਨੀ ਸਾਹਿਬ, ਧਾਰਨੀ ਸਾਹਿਬ, ਜੋਸ਼ੀ ਮਾਰੇ
ਉਹ ਤਾਂ ਜਦੋਂ ਤੁਸੀਂ ਕਹਿਤਾ ਵੀ
ਗੌਰਵ
ਜੀ।
ਭਾਈ ਤੁਹਾਨੂੰ ਇਕੱਲਾ ਹੀ ਭੈੜਾ ਕਿਉਂ ਲੱਗਦਾ,
ਗੌਰਵ ਜੀ,
ਹੂੰ ਨਹੀਂ ਠੀਕ ਹੈ।
ਤਾਂ ਮੈਂ ਤੁਹਾਨੂੰ ਤਾਂ ਗੱਲ ਕੀਤੀ ਆ ਵੀ ਜਿਹੜਾ
ਦੇਖੋ ਗੱਲ ਇਹ
ਗੌਰਵ
ਕਾਤਲ ਆ ਤਾਂ ਭੈੜਾ ਕਿਸੇ ਨੂੰ ਚੰਗਾ ਨਹੀਂ ਲੱਗਦਾ ਹੁੰਦਾ।
ਹੈ ਕਿ ਮੇਰੀ ਜ਼ਿੰਮੇਵਾਰੀ ਸੁਖਾਨੰਦ ਜੀ ਇਹ ਵੀ ਹੈ ਕਿ ਜਿਹੜਾ ਸਵਾਲ ਲੋਕ ਤੁਹਾਡੇ ਤੋਂ ਜਾਣਨਾ ਚਾਹੁੰਦੇ ਨੇ, ਮਤਲਬ ਆਮ ਆਦਮੀ ਪਾਰਟੀ ਤੋਂ, ਮੈਂ ਉਹ ਵੀ ਕੋਸ਼ਿਸ਼ ਕਰਾਂਗੀ ਪੁੱਛਾਂ,
ਗੌਰਵ
ਬਿਲਕੁਲ।
ਜਿਹੜੇ ਅਕਾਲੀ ਦਲ ਨੂੰ ਪੁੱਛਣਾ ਚਾਹੁੰਦੇ ਨੇ ਮੈਂ ਉਹ ਵੀ ਪੁੱਛ ਲਵਾਂ। ਧਾਰਨੀ ਸਾਹਿਬ ਕਹਿੰਦੇ ਪਾਵਰ ਹੀ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਸਿਰ ਦੇ ਉੱਤੇ ਚੜੀ ਹੋਈ ਸੀ, ਇਸ ਕਰਕੇ ਸਭ ਕੁਝ ਹੋਇਆ, ਹੁਣ ਖੁੱਲ ਰਿਹਾ ਹੈ ਸਭ ਕੁਝ ਜਾਂਚ ਦੇ ਵਿੱਚ।
ਹਾਂਜੀ,
ਧਾਰਨੀ ਸਾਹਿਬ।
ਜਿਸ ਜਿਹੜੇ ਇਹ ਸੁਖਾਨੰਦ ਜੀ ਬੋਲ ਰਹੇ ਆ ਕਿ ਇਹਨਾਂ ਨੇ ਛੇ ਛੇ ਅਰਥੀਆਂ ਚੱਕੀਆਂ, ਹੁਣ ਕੀ ਗੱਲ ਇਹਨਾਂ ਦੇ ਮੋਢਿਆਂ ਦੇ ਵਿੱਚ ਜਾਨ ਖਤਮ ਹੋ ਗਈ, ਹੁਣ ਕੋਈ ਬੰਦਾ ਮਰੇ ਹੀ ਨਹੀਂ ਹੈਗਾ।
ਹੂੰ
ਔਰ ਦੂਜੀ ਗੱਲ ਮੈਂ ਇਹਨਾਂ ਨੂੰ ਇਹ ਦੱਸ ਦੇਣੀ ਚਾਹੁੰਦਾ ਕਿ ਇਹ ਮਸਲਾ ਜਿਹੜਾ ਇਹ ਚੱਕ ਰਹੇ ਹੈਗੇ ਆ ਦੋ ਹਜ਼ਾਰ ਅੱਠ, ਨੌ ਔਰ ਦਸ ਦਾ ਚੱਕ ਰਹੇ ਹੈਗੇ ਆ।
ਜੀ।
ਦਸ ਤੋਂ ਬਾਅਦ ਜਿਹੜਾ ਹੈਗਾ ਪੱਚੀ ਤੱਕ ਪੰਦਰਾਂ ਸਾਲ ਬਣਦੇ ਹੈਗੇ ਆ। ਔਰ ਮੈਂ ਇੱਕ ਗੱਲ ਦੱਸ ਦਵਾਂ, ਦੇਖੋ ਅੱਜ ਭਾਰਤ ਸਰਕਾਰ ਹੈ ਜਿਹੜੀ, ਅੱਜ ਭਾਰਤ ਦੇਸ਼ ਹੈ ਜਿਹੜਾ, ਉਹ ਇੰਨਾ ਕੁ ਤਾਂ ਸਮਰੱਥ ਹੋ ਗਿਆ ਹੈਗਾ ਕਿ ਹਰ ਚੀਜ਼ ਆਨਲਾਈਨ ਹੈਗੀ ਹੈ।
ਹੂੰ
ਇੱਕ ਬੰਦੇ ਨੂੰ ਕਿਹੜੀ, ਤੁਸੀਂ ਦੱਸੋ ਕਿੱਥੇ ਬਾਹਰ ਹੈਗਾ ਕਿ ਇੱਕ ਦਿਨ ਦੇ ਵਿੱਚ ਛੇ ਕੰਪਨੀਆਂ ਕੋਈ ਨਹੀਂ ਬਣਾ ਸਕਦਾ। ਜੇ ਕੋਈ ਬੰਦਾ ਇੱਕ ਕੰਪਨੀ
ਹੂੰ
ਮੰਨ ਗਏ?
ਬਣਾਵੇ, ਚਾਹੇ ਛੇ ਬਣਾਵੇ, ਚਾਹੇ ਛੇ ਸੌ ਬਣਾਵੇ,
ਨਹੀਂ, ਤੁਸੀਂ ਮੰਨ ਗਏ ਵੀ
ਹੂੰ
ਉਹ ਸਾਰੀਆਂ ਦੀਆਂ ਸਾਰੀ, ਉਹ ਯਾਰ ਰੁਕੋ ਤਾਂ ਸਹੀ ਹੁਣ, ਜੇ ਉਹ ਛੇ ਸੌ ਕੰਪਨੀਆਂ ਵੀ ਬਣਾਵੇ,
ਬਣਾਈਆਂ ਇੱਕ ਦਿਨ ਚ ਛੇ?
ਹੂੰ
ਬਣਾਈਆਂ ਬਥੇਰੀਆਂ ਅਡਾਨੀ ਅੰਬਾਨੀ ਵਗੈਰਾ ਨੇ, ਤੁਹਾਡੀ ਕੋਈ ਬੋਲਦਾ ਨਹੀਂ, ਜਾ ਕੇ ਲੱਤ ਤੋੜਦਾ ਉਹਨਾਂ ਦੀ। ਮੈਂ ਇਹਨਾਂ ਨੂੰ ਇਹ ਪੁੱਛਦਾ ਕਿ ਉਹ ਸਾਰੀਆਂ ਦੀਆਂ ਸਾਰੀਆਂ ਕੰਪਨੀਆਂ ਆਨਲਾਈਨ ਬਣਦੀਆਂ ਹੈਗੀਆਂ,
ਚਲੋ
ਹੂੰ
ਕੀ ਉਹ ਇਨਕਮ ਟੈਕਸ, ਈਡੀ ਜਾਂ ਕਿਸੇ ਦੀ ਨੌਲੇਜ ਦੇ ਵਿੱਚ ਨਹੀਂ ਆਈਆਂ? ਨੰਬਰ ਇੱਕ।
ਹੂੰ
ਨੰਬਰ ਦੋ, ਇੱਕ ਪੈਸਾ ਜਿਹੜਾ ਹੈਗਾ ਬਾਹਰਲੇ ਮੁਲਕਾਂ ਦੇ ਵਿੱਚ ਜਾ ਰਿਹਾ ਹੈਗਾ, ਅੱਜ ਤੱਕ ਈਡੀ ਦੀ ਕਿਸੇ ਦੀ ਨੌਲੇਜ ਦੇ ਵਿੱਚ ਨਹੀਂ ਆਇਆ।
ਹੂੰ
ਨੰਬਰ ਦੋ, ਤਿੰਨ, ਤਾਂ ਅੱਜ ਇਕੱਤੀ ਮਾਰਚ ਨੂੰ ਅਸੀਂ ਇਨਕਮ ਟੈਕਸ ਰਿਟਰਨ ਭਰਦੇ ਆ, ਸਾਡੇ ਸਾਹਮਣੇ ਪਿਆ ਕਿ ਅਸੀਂ ਜਿਹੜਾ ਹੈਗਾ ਕਿ ਜਦੋਂ ਆਪਣਾ ਨੋਮੀਨੇਸ਼ਨ ਫਾਰਮ ਭਰਦੇ ਹੈਗੇ ਆ, ਅਸੀਂ ਆਪਣੀ ਤਰਤੀਬ ਦਿੰਦੇ ਹੈਗੇ ਆ, ਉਸ ਤੋਂ ਬਾਅਦ ਕੀ ਕਿਸੇ ਨੂੰ ਬਿਜ਼ਨਸ ਕਰਨਾ, ਆਪਣਾ ਕੰਮ ਕਰਨਾ ਕੀ ਮਨਾ ਰੱਖਦਾ ਹੈਗਾ?
ਹੂੰ ਠੀਕ ਹੈ, ਹੂੰ ਹੂੰ
ਇਹਨਾਂ ਦੇ ਬੰਦਿਆਂ ਨੇ ਤਾਂ ਜਿਹੜੇ ਟੈਲ ਮੋਬਾਈਲ ਠੀਕ ਕਰਦੇ ਹੁੰਦੇ ਸੀ, ਉਹਨਾਂ ਨੇ ਛੇ ਛੇ ਕਿੱਲੇ 'ਚ ਕੋਠੀਆਂ ਪਾ ਲੀਆਂ, ਚੰਡੀਗੜ੍ਹ ਦੇ ਵਿੱਚ ਕੋਠੀਆਂ ਪਾ ਲੀਆਂ, ਰੇਂਜ ਰੋਵਰਾਂ ਲੈ ਲੀਆਂ, ਉਹ ਤਾਂ ਨਹੀਂ ਇਹਨਾਂ ਨੂੰ ਦਿਖਦੇ ਹੈਗੇ।
ਹੂੰ ਠੀਕ ਹੈ, ਹੂੰ ਠੀਕ ਹੈ, ਹੂੰ ਚਲੋ ਮੇਰੇ ਕੋਲ ਸਮਾਂ ਸਮਾਂ ਘੱਟ ਹੈ।
ਇਹ ਸੁਖਾਨੰਦ ਜੀ, ਮੈਂ ਇੱਕ ਮਿੰਟ, ਸੁੱਖਾ ਸੁਖਾਨੰਦ ਜੀ, ਸੁਖਾਨੰਦ ਜੀ, ਜਿੰਨੀਆਂ ਅਰਥੀਆਂ ਜਿੰਨੀਆਂ ਅਰਥੀਆਂ ਤੁਹਾਡੇ ਰਾਜ ਭਾਗ ਦੇ ਵਿੱਚ
ਨਹੀਂ, ਤੁਹਾਡਾ ਤੁਹਾਡਾ ਬਿਲਕੁਲ ਲੌਜੀਕ ਠੀਕ ਹੈ ਸਰ ਕਿ ਕੋਈ ਪੰਜ ਕੰਪਨੀਆਂ ਬਣਾਵੇ, ਕੋਈ ਛੇ ਬਣਾਵੇ, ਕੋਈ ਦਿੱਕਤ ਨਹੀਂ। ਹਾਂ, ਨਹੀਂ, ਪਰ ਪਰ ਗੱਲ ਇਹ ਹੈ, ਠੀਕ ਹੈ, ਮੈਂ
ਗੌਰਵ ਜੀ ਸਵਾਲ, ਗੌਰਵ,
ਚੱਕੀਆਂ ਗਈਆਂ, ਜਿੰਨਾ ਨਸ਼ਾ ਤੁਹਾਡੇ ਰਾਜ ਭਾਗ ਦੇ ਵਿੱਚ ਵੜਿਆ ਗਿਆ, ਕਿਤੇ ਨਹੀਂ ਵੜਿਆ ਗਿਆ।
ਠੀਕ ਹੈ, ਮੇਰੇ ਕੋਲ ਸਮਾਂ ਘੱਟ ਹੈ, ਮੈਂ ਸਾਰੇ ਦਾ ਇੱਕ ਇੱਕ ਰਿਐਕਸ਼ਨ ਲੈਣਾ ਹੈ। ਮੈਂ ਧਾਰਨੀ ਸਾਹਿਬ ਤੁਹਾਡੀ ਗੱਲ ਆਈ ਹੈ, ਠੀਕ ਹੈ। ਸੁਖਾਨਾ ਜੀ, ਮੈਨੂੰ ਤੀਹ ਸੈਕਿੰਡ ਦਿਓ, ਇੱਕ ਵਾਰੀ ਜੋਸ਼ੀ ਜੀ ਕੁਝ ਕਹਿਣਾ ਚਾਹ ਰਹੇ ਜੀ।
ਮੈਂ ਤੀਹ ਸੈਕਿੰਡ ਤੁਹਾਨੂੰ, ਦੇਖੋ ਮੈਂ ਤੁਹਾਨੂੰ ਛੇ ਪੁਆਇੰਟ ਕਹੇ, ਪੈਸੇ ਦੱਸੇ ਪੰਜ ਸੌ ਚਾਲੀ ਕਰੋੜ, ਨਾਲ ਇੱਕ ਕਿਹਾ ਵੀ ਇੱਕ ਦਿਨ ਚ ਛੇ ਕੰਪਨੀਆਂ, ਉਹਦੇ ਵਿੱਚੋਂ ਇੱਕ ਪੁਆਇੰਟ ਨੂੰ ਧਾਰਨੀ ਸਾਹਿਬ ਮੇਰੇ ਸਾਹਮਣੇ ਤੁਹਾਡੇ ਸਾਹਮਣੇ ਜਸਟੀਫਾਈ ਕਰ ਗਏ ਵੀ ਭਾਈ ਬਣਾ ਸਕਦਾ ਬੰਦਾ, ਇਹਦਾ ਮਤਲਬ ਬਣਾਈਆਂ, ਜੇ ਬਣ ਗਈਆਂ ਦਾ ਮਤਲਬ ਕੰਪਨੀਆਂ ਹੈਗੀਆਂ, ਉਹਦੇ ਵਿੱਚ ਜਿਹੜੇ ਪੈਸੇ ਸੀ
ਜੀ ਠੀਕ ਹੈ, ਹੂੰ ਹੂੰ ਹੂੰ
ਬਹਿਨ ਹੈ
ਉਹਨਾਂ ਦੀ ਅਸੀਂ ਜਾਂਚ ਪੜਤਾਲ ਕਰਾਂਗੇ।
ਹੂੰ
ਠੀਕ ਆ।
ਨਹੀਂ,
ਇੱਕ ਸਵਾਲ ਬੜਾ
ਦੂਜੀ ਗੱਲ ਜਿਹੜਾ ਇਹ
ਬਹਿਨ ਹੈ।
ਜੋਸ਼ੀ ਜੀ,
ਤੁਸੀਂ ਕੌਣ
ਨਹੀਂ, ਮੈਂ ਤੁਹਾਨੂੰ
ਹਾਂ
ਹੈ?
ਇੱਕ ਦੂਜੀ ਗੱਲ ਇਹ
ਨਹੀਂ ਨਹੀਂ,
ਜੀ ਜੀ ਹਾਂ
ਕਹਿੰਦੇ ਵੀ ਈਡੀ, ਧਾਰਨੀ ਸਾਹਿਬ ਈਡੀ ਸਾਡੇ ਕੋਲ ਨਹੀਂ ਗੀ,
ਤੁਸੀਂ ਕੌਣ ਹੈ ਕਰਨ ਵਾਲੇ? ਈਡੀ ਕਿੱਥੇ ਹੈ?
ਹੂੰ
ਇਨਕਮ ਟੈਕਸ ਕਿੱਥੇ ਹੈ?
ਈਡੀ ਸਾਡੇ ਕੋਲ ਨਹੀਂ, ਸਾਡੇ ਕੋਲ ਵਿਜੀਲੈਂਸ ਆ, ਸਾਡੇ ਕੋਲ ਪੰਜਾਬ ਪੁਲਿਸ ਆ,
ਤੁਸੀਂ ਦਓ, ਕਰੋ
ਮਤਲਬ
ਅਸੀਂ ਵਿਜੀਲੈਂਸ ਤੇ
ਸ਼ਿਕਾਇਤ ਉਹਨੂੰ,
ਤੁਸੀਂ ਕਹਿ ਰਹੇ ਹੋ ਈਡੀ
ਪੰਜਾਬ ਪੁਲਿਸ ਦੇ ਨਾਲ ਕਾਰਵਾਈ
ਤੁਸੀਂ ਕਰੋ
ਈਡੀ ਈਡੀ ਤੁਸੀਂ
ਕਰਾਵਾਂਗੇ।
ਸ਼ਿਕਾਇਤ।
ਤੁਹਾਡੇ ਕਹਿਣ ਦਾ ਮਤਲਬ ਹੈ
ਆ ਈਡੀ ਵਾਲੇ ਮੇਰੇ ਖੱਬੇ ਹੱਥ ਬੈਠੇ
ਸਰ
ਬੀਜੇਪੀ ਵਾਲੇ, ਠੀਕ ਹੈ।
ਨੇ, ਈਡੀ ਦਾ
ਸਰ ਹਰ
ਚਲੋ
ਰਿਪਲਾਈ ਇਹ ਕਰਨਗੇ ਵੀ
ਚੀਜ਼
ਛੋਟਾ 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 ਰਿਪਲਾਈ
ਇਹਨਾਂ ਨੇ
ਆਨਲਾਈਨ ਹੈ
ਰੱਖਿਓ ਪਲੀਜ਼
ਮਜੀਠੀਆ ਤੇ ਈਡੀ ਕਿਉਂ ਨਹੀਂ
ਸਰ,
ਥੋੜਾ ਜਿਹਾ।
ਭੇਜੀ ਇੰਨੇ
ਅੱਜ ਕੱਲ
ਜੋਸ਼ੀ ਜੀ,
ਟਾਈਮ ਦੀ।
ਹਰ ਚੀਜ਼ ਆਨਲਾਈਨ
ਜੀ
ਸਮਾਂ ਖਤਮ ਹੋ ਰਿਹਾ।
ਹੈ।
ਜੋਸ਼ੀ ਜੀ।
ਧਾਰਨੀ ਸਾਹਿਬ ਇੱਕ ਮਿੰਟ ਜੀ, ਚਿੰਤਾ ਨਾ ਕਰੋ, ਜੇ ਤੁਸੀਂ ਈਡੀ ਵਾਲੇ ਕਹਿਣ ਡੇ ਜੇ ਨੇ ਤਾਂ ਸਾਰੀਆਂ ਚੀਜ਼ਾਂ ਨਿਆਂ ਦੇ ਅਨੁਸਾਰ ਹੁੰਦੀਆਂ ਨੇ।
ਹੂੰ
ਮੈਂ ਪਿਕ ਐਂਡ ਚੂਜ਼ ਵਾਲੀ ਜਿਹੜੀ ਪਾਲਿਸੀ ਹੈਗੀ ਨਾ, ਜਿਹਦਾ ਜ਼ਿਕਰ ਸਾਡੇ ਪੰਜਾਬ ਦੇ ਸੂਬਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਨੇ ਕਿਹਾ, ਇਹ ਗੱਲ ਨੋਟ ਕਰ ਲੈਣ ਸਾਰੀ ਦੁਨੀਆ।
ਹੂੰ
ਸੁਨੀਲ ਜਾਖੜ ਜੀ ਨੇ ਜਿਹੜੀ ਅੱਜ ਗੱਲ ਕਹੀ ਹੈ, ਉਸ ਗੱਲ ਤੇ ਆਨਰੇਬਲ ਸੁਖਾਨੰਦ ਜੀ ਨਹੀਂ ਆ ਰਹੇ। ਉਹਨਾਂ ਨੇ ਸਿੱਧੀ ਗੱਲ ਕਹੀ ਸੀ ਔਰ ਅੱਜ news18 ਤੇ ਹੀ ਕਹੀ ਉਹਨਾਂ ਨੇ ਇੰਨੀ ਗੱਲ ਕਿ ਭਗਵੰਤ ਮਾਨ ਜੀ ਨੇ ਵਿਧਾਨ ਸਭਾ ਦੇ ਵਿੱਚ ਕਾਂਗਰਸੀ ਲੀਡਰਾਂ ਦੀ, ਕਰਪਟ ਲੀਡਰਾਂ ਦੀ ਫਾਈਲ ਦਾ ਜ਼ਿਕਰ ਕੀਤਾ ਸੀਗਾ ਵੀ ਫਾਈਲਾਂ ਖੋਲਾਂਗੇ।
ਹੂੰ
ਅਜੇ ਤੱਕ ਉਹ ਕਾਂਗਰਸੀ ਲੀਡਰਾਂ ਦੀਆਂ ਫਾਈਲਾਂ ਨਹੀਂ ਖੁੱਲੀਆਂ। ਹੁਣ ਤੁਸੀਂ ਉਹਨਾਂ ਦੇ ਪੈਰ ਫੜ, ਉਹਨਾਂ ਤੁਹਾਡੇ ਪੈਰ ਫੜ ਲਏ ਜਾਂ ਤੁਸੀਂ ਪੈਸਿਆਂ ਦਾ ਆਦਾਨ ਪ੍ਰਦਾਨ ਕੀਤਾ, ਇਹ ਤੱਕ ਫਾਈਲਾਂ ਨਹੀਂ ਖੋਲਦੇ ਪਏ।
ਹੂੰ
ਦੂਸਰੀ ਗੱਲ ਜਿਹੜੀ ਜਿਹੜੀ ਕਿ ਇੱਥੇ ਬੜੀ ਇੰਪੋਰਟੈਂਟ ਆ, ਜੇ ਤੁਹਾਨੂੰ ਲੱਗਦਾ ਸੀਗਾ, ਅੱਜ ਐਥਿਕਸ ਦੀ ਗੱਲ ਕਰਿਓ ਸੁਖਾਨੰਦ ਜੀ, ਕਿਉਂਕਿ ਤੁਸੀਂ ਐਮਐਲਏ ਹੋ, ਮੈਂ ਐਮਐਲਏ ਦੀ ਗਰਿਮਾ ਨੂੰ ਵੀ ਜਾਣਨਾ, ਡੈਕੋਰਮ ਨੂੰ ਜਾਣਨਾ, ਤੁਸੀਂ ਆਪਣੇ ਇਲਾਕੇ ਜਾ ਕੇ ਲੋਕਾਂ ਨੂੰ ਫੇਸ ਕਰਨਾ। ਮੈਂ ਨਹੀਂ ਚਾਹੁੰਦਾ ਕਿ ਮੈਂ ਕੋਈ ਇਦਾਂ ਦਾ ਸ਼ਬਦ ਬੋਲਾਂ, ਤੁਹਾਨੂੰ ਆਪਣੀ ਜਨਤਾ ਦੇ ਅੱਗੇ ਜਵਾਬ ਦੇਣਾ ਔਖਾ ਹੋ ਜੇ।
ਹੂੰ
ਇੱਕ ਡੈਕੋਰਮ ਦੇ ਇੱਕ ਐਥਿਕਸ ਦੀ ਗੱਲ ਕਰਨ ਲੱਗਾ, ਮਾਫੀ ਕਿਉਂ ਮੰਗੀ ਸੀ ਮਜੀਠੀਏ ਕੋਲ? ਇਹ ਕੁਐਸਚਨ ਆ,
ਹਾਂ,
ਹੂੰ
ਇਹ ਇਕੱਲਾ ਮੈਂ ਨਹੀਂ ਪੁੱਛਦਾ ਪਿਆ।
ਮੇਰਾ ਵੀ ਕੁਐਸਚਨ ਹੈ ਇਹ ਔਰ ਲਿਖਤੀ ਮਾਫੀ ਹੈ।
ਦੇਖੋ ਦੇਖੋ ਤਾਰੀ ਸਾਹਿਬ, ਤਾਰੀ ਸਾਹਿਬ ਗੱਲ ਕਰ ਲੈਣ, ਤਾਰੀ ਸਾਹਿਬ ਗੱਲ ਕਰ ਲੈਣ ਦਿਓ,
ਚਲੋ ਕੰਪਲੀਟ ਕਰੋ, ਮੈਨੂੰ
ਇੱਕ
ਪਲੀਜ਼
ਟਾਈਮ
ਸੈਕਿੰਡ ਜੀ, ਇੱਕ
ਪਲੀਜ਼
ਹੈ, ਜਵਾਬ ਲੈ ਪਾਉਂਗਾ।
ਸੈਕਿੰਡ, ਇੱਕ ਸੈਕਿੰਡ,
ਪਲੀਜ਼ ਪਲੀਜ਼, ਤੁਹਾਡੀ ਸਾਰੀ ਗੱਲ ਸੁਣੀ ਹੈ ਮੈਂ ਮੈਂ
ਜੀ ਜੀ
ਅੱਧਾ ਸੈਕਿੰਡ।
ਐਥਿਕਸ ਦੀ ਗੱਲ ਕਰਦਾ ਪਿਆ ਵਾਂ।
ਠੀਕ ਹੈ।
ਆਮ ਆਦਮੀ ਪਾਰਟੀ ਨੇ ਅੱਜ ਉਹ ਖਿਤਾਨ ਸਾਹਿਬ ਕਿੱਥੇ ਨੇ?
ਹੂੰ
ਅੱਜ ਤੁਸੀਂ ਆ ਕੇ ਗੱਲ ਕਰਦੇ ਪਏ ਹੋ, ਠੀਕ ਆ, ਤੁਸੀਂ ਜੇ ਕਰਪਸ਼ਨ ਦੇ ਖਿਲਾਫ ਕਾਰਵਾਈ ਕਰਦੇ ਪਏ ਹੋ ਨਾ, ਆਨਰੇਬਲ ਸੀਐਮ ਭਗਵੰਤ ਸਿੰਘ ਜੀ ਮਾਨ, ਜੇ ਵਾਕਈ ਤੁਸੀਂ ਪਿਕ ਐਂਡ ਚੂਜ਼ the policy ਨਹੀਂ ਅਪਣਾਓਗੇ, ਤੁਹਾਡੇ ਨਾਲ ਟਿਕਾ ਕੇ ਖੜਾਂਗੇ, ਲੇਕਿਨ ਤੁਸੀਂ ਨਿਆਂ ਕਰੋ, ਤੁਸੀਂ ਨਿਆਂ ਇਸ ਚੀਜ਼ ਦਾ ਕਰੋ।
ਠੀਕ ਹੈ। ਹੂੰ
ਤੁਸੀਂ ਅੱਜ ਤੋਂ ਬਾਅਦ ਆਪਣੇ ਐਮਐਲਏ ਦੇ ਉੱਤੇ ਵੀ ਵਿਜੀਲੈਂਸ ਦੀਆਂ ਕਾਰਵਾਈਆਂ ਕਰਾਓ, ਵੇਖੋ ਜਾ ਕੇ ਕਿਹੜਾ ਬੰਦਾ ਕਿਹੜੀ ਕੋਠੀ ਪਾਉਂਦਾ, ਕਿਹੜੀ ਗੱਡੀ ਲੈ ਕੇ ਫਿਰਦਾ।
ਹੂੰ ਠੀਕ ਹੈ।
ਮੈਂ ਦੂਸਰੀ ਗੱਲ, ਦੂਸਰੀ ਗੱਲ, last point, last point, last point, last point,
ਚਲੋ ਢਿੱਲੋਂ ਸਾਹਿਬ, ਮੈਂ ਮੈਂ ਢਿੱਲੋਂ ਸਾਹਿਬ, ਮੇਰੇ ਕੋਲ ਸਮਾਂ ਖਤਮ ਹੋ ਗਿਆ, ਮੈਂ ਉਹਨਾਂ ਨੂੰ ਬਹੁਤ ਜੀ ਜੀ
ਗੌਰਵ, ਗੌਰਵ ਅੱਧਾ ਸੈਕਿੰਡ,
ਮੈਨੂੰ ਇਸ ਮੰਚ ਦੇ ਉੱਤੋਂ
ਜੀ ਹਾਂ
ਗੌਰਵ ਜੀ, ਗੌਰਵ ਜੀ,
ਆਨਰੇਬਲ ਸੁਖਾਨੰਦ ਜੀ ਇੱਕ ਸਵਾਲ ਦਾ ਜਵਾਬ ਦੇ ਦੇਣ।
ਠੀਕ ਹੈ।
ਜੇ ਤੁਹਾਨੂੰ ਮਜੀਠੀਆ ਇੰਨਾ ਭੈੜਾ ਲੱਗਦਾ ਸੀ, ਸਿਸਟਮ ਲੱਗਦਾ ਸੀ, ਠੀਕ ਹੈ, ਤੁਸੀਂ ਕਾਰਵਾਈ ਕਰਪਸ਼ਨ ਦੇ ਖਿਲਾਫ ਕਰ ਰਹੇ ਹੋ, ਐਪਰੀਸ਼ੀਏਬਲ ਆ।
ਹੂੰ
ਬਿੱਟੂ ਜੀ ਨੇ ਕਿਹਾ ਸਟਾਈਲ ਗਲਤ ਆ, ਜੇ ਉੱਥੇ ਉੱਥੇ ਦੇਖੋ ਪੁਲਿਸ ਦੀ
ਗੌਰਵ ਜੀ ਰਿਪਲਾਈ
ਹੂੰ ਠੀਕ ਹੈ।
ਵਰਦੀ 'ਚ ਆਉਂਦੀ ਕਿ ਨਹੀਂ ਆਉਂਦੀ, ਇਹ ਪੁੱਛਣਾ ਬਣਦਾ ਨਹੀਂ ਸੀ, ਪਰ
ਗੌਰਵ ਜੀ,
ਹੂੰ ਜੀ
ਪੁਲਿਸ ਨੂੰ ਇਹ ਪੁੱਛਿਆ।
ਅੱਧੇ ਸੈਕਿੰਡ 'ਚ।
ਠੀਕ ਹੈ, ਚਲੋ ਇੱਕ ਇੱਕ ਸੈਕਿੰਡ ਢਿੱਲੋਂ
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਗੱਲ
ਗੌਰਵ ਅੱਧਾ
ਸਾਹਿਬ ਜੀ।
ਗੱਲ ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ, ਇੱਕ
ਸੈਕਿੰਡ, ਅੱਧਾ
ਹਾਂ
ਮਿੰਟ, ਇੱਕ ਸਵਾਲ ਬੜਾ ਇੰਪੋਰਟੈਂਟ ਆ ਸਰ, ਬੜਾ
ਸੈਕਿੰਡ ਗੌਰਵ ਜੀ,
ਠੀਕ ਹੈ, ਨਹੀਂ ਕੰਪਲੀਟ ਕਰ ਲਓ ਨਾ ਸਰ, ਕੰਪਲੀਟ ਕਰ ਲਓ, ਕੰਪਲੀਟ ਕਰੋ ਨਾ ਫਿਰ ਜੀ।
ਇੰਪੋਰਟੈਂਟ ਆ। ਇੱਕ ਮਿੰਟ ਧਾਰਨੀ ਸਾਹਿਬ, ਤੁਸੀਂ ਬਹੁਤ ਬੋਲਿਆ ਮੈਂ, ਪਲੀਜ਼। ਮੈਂ ਇੱਥੇ ਇੰਨੀ ਗੱਲ ਕਹਿਣਾ ਵਾਂ, ਮਜੀਠੀਆ ਸਾਹਿਬ ਨੇ ਜੇ ਪੁੱਛਿਆ ਤੁਸੀਂ ਵਰਦੀ ਨਹੀਂ ਪਾਈ, ਵਰਦੀ ਨਹੀਂ, ਇਹ ਇਸ ਕੁਐਸਚਨ ਗਲਤ ਬਣਦਾ ਸੀ, ਪਰ ਮਜੀਠੀਆ ਸਾਹਿਬ ਦਾ ਇਹ ਕੁਐਸਚਨ ਕਰਨਾ ਬਣਦਾ ਸੀ ਆਪਣੀ ਆਇਡੈਂਟੀਫਿਕੇਸ਼ਨ ਤੋਂ।
ਹੂੰ
ਦੂਸਰੀ ਗੱਲ, ਲੇਡੀਜ਼ ਪੁਲਿਸ ਦਾ ਉੱਥੇ ਉਸ ਸਿਸਟਮ ਦੇ ਵਿੱਚ ਉਹਨਾਂ ਨਾ ਜਾਣਾ, ਇਹ ਕੁਐਸਚਨ
ਹੂੰ ਠੀਕ ਹੈ,
ਗੌਰਵ ਜੀ, ਇਹ ਗੱਲਾਂ ਮੈਂ
ਬਣ ਗਿਆ। ਤੀਸਰੀ ਗੱਲ,
ਇਹ ਇਹ ਕੁਐਸਚਨ ਬਣਦਾ ਹੈ।
ਦੱਸ ਚੁੱਕਿਆ ਪਹਿਲਾਂ।
ਢਿੱਲੋਂ ਸਾਹਿਬ, Dhillon Sahib
which is very important,
Joshi Sahib,
please ਥੋੜਾ ਵੇਟ ਕਰੋ ਨਾ sir,
third thing is very
Joshi Sahib,
ਤੁਹਾਡੀ ਗੱਲ ਆ ਗਈ। ਢਿੱਲੋਂ ਸਾਹਿਬ,
important,
ਗੌਰਵ ਅੱਧਾ
ਢਿੱਲੋਂ ਸਾਹਿਬ
ਜਿਹੜੀ ਸਾਡੇ
ਸੈਕਿੰਡ, ਮੈਨੂੰ
ਇੱਕ ਫਾਈਨਲ
ਸੂਬਾ
ਅੱਧਾ
ਰਿਐਕਸ਼ਨ
ਗੌਰਵ ਜੀ,
ਸੈਕਿੰਡ,
ਤੁਹਾਡਾ।
ਪ੍ਰਧਾਨ ਸੁਨੀਲ ਜਾਖੜ ਜੀ
ਅੱਜ
ਢਿੱਲੋਂ
ਨੇ ਇੰਨੀ
ਗੌਰਵ ਜੀ ਅੱਧਾ ਸੈਕਿੰਡ
ਸਾਹਿਬ,
ਗੱਲ ਕਹੀ ਆ
ਮੈਨੂੰ,
ਢਿੱਲੋਂ ਸਾਹਿਬ, ਢਿੱਲੋਂ ਸਾਹਿਬ,
ਕਿ ਤੁਸੀਂ ਆਪਣੇ
ਸਮੇਂ
ਗੌਰਵ
ਜੋਸ਼ੀ ਹੋ ਗਿਆ ਨਾ
ਐਮਐਲਏ, ਆਪਣੇ
ਮੈਨੂੰ ਅੱਧਾ
ਪਲੀਜ਼।
ਕਾਰਜਕਰਤਾਵਾਂ ਤੇ
ਸੈਕਿੰਡ,
ਪੰਜਾਬ ਦੇ ਲੋਕਾਂ ਨੂੰ ਮੁੱਦੇ ਤੋਂ
ਜੋਸ਼ੀ
ਕਾਰਵਾਈ ਕਰੋਗੇ,
ਭਟਕਾਉਣ
ਤੁਹਾਡੀ ਤੁਹਾਡੀ ਗੱਲ ਆ
ਵੇਖੋਗੇ
ਲਈ ਖੂਬ
ਗਈ,
ਕਿਹੜੀਆਂ ਕਿਹੜੀਆਂ ਗੱਡੀਆਂ ਲੈ ਕੇ ਫਿਰਦੇ ਪਏ ਨੇ,
ਘੱਟਾ ਪਾਇਆ ਜਦੋਂ
ਜੋਸ਼ੀ ਜੋਸ਼ੀ ਤੁਹਾਡੀ ਗੱਲ
ਕਿਹੜਾ ਕੋਠੀ ਪਾਉਂਦਾ
ਪੰਜਾਬ
ਆ ਗਈ ਹੈ, ਤੁਹਾਡੀ ਗੱਲ ਆ ਗਈ ਹੈ,
ਪਿਆ ਵਾ।
ਜੋਸ਼ੀ ਸਾਹਿਬ, ਤੁਸੀਂ ਮੈਂ ਤੁਹਾਡੇ ਵਿੱਚ ਬੋਲਿਆ ਨਹੀਂ, ਤੁਸੀਂ ਫਿਰ ਬੋਲੀ ਜਾ ਰਹੇ ਹੋ।
ਤੁਹਾਡੀ ਗੱਲ ਆ ਗਈ ਹੈ, ਥੋੜਾ ਵੇਟ ਕਰੋ ਪਲੀਜ਼। ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਮੈਂ ਮੈਂ ਮੈਂ
ਗੌਰਵ ਜੀ ਅੱਧਾ ਸੈਕਿੰਡ ਮੈਨੂੰ ਚਾਹੀਦਾ, ਅੱਧਾ ਸੈਕਿੰਡ।
ਗੌਰਵ ਜੀ, ਜਦੋਂ ਪੰਜਾਬ ਦੇ ਵਿੱਚ ਗ੍ਰਨੇਡ ਹਮਲੇ ਹੋ ਰਹੇ ਸਨ
ਕੋਸ਼ਿਸ਼ ਕਰਦਾ ਨਾ, ਫਿਰ ਟਾਈਮ ਖਰਾਬ ਹੁੰਦਾ, ਮੈਂ ਸਾਰਿਆਂ ਦਾ ਰਿਐਕਸ਼ਨ ਲੈਣ ਦੀ ਕੋਸ਼ਿਸ਼ ਹੈ।
ਨਹੀਂ,
ਤਾਂ ਲੋਕਾਂ ਦਾ ਧਿਆਨ ਭਟਕਾਉਣ ਲਈ ਪ੍ਰਤਾਪ ਸਿੰਘ ਬਾਜਵਾ ਤੇ ਕਾਰਵਾਈ ਹੋਈ।
ਹੂੰ
ਜਦੋਂ ਪੰਜਾਬ ਦੇ ਵਿੱਚ ਕਰਪਸ਼ਨ ਦੀ ਗੱਲ ਸੁਖਪਾਲ ਸਿੰਘ ਖਹਿਰਾ ਕਰਦੇ ਸਨ, ਲੋਕਾਂ ਦਾ ਧਿਆਨ ਭਟਕਾਉਣ ਕਾਲਜ ਸੁਖਪਾਲ ਸਿੰਘ ਖਹਿਰਾ ਤੇ ਕਾਰਵਾਈ ਹੋਈ।
ਗੌਰਵ ਜੀ, ਰਿਪਲਾਈ ਰਿਪਲਾਈ ਕਰ ਲਓ ਅੱਧੇ
ਅੱਜ
ਇੱਕ ਮਿੰਟ,
ਸੈਕਿੰਡ,
ਲੋਕ ਪੁੱਛਦੇ ਸਨ ਕਿ
ਸੁਖਪਾਲ ਸਿੰਘ ਖਹਿਰਾ ਜੀ ਜਦੋਂ
ਅੱਧੇ ਸੈਕਿੰਡ।
ਇਕੱਤੀ ਮਈ ਜੀ, ਦੇਖੋ ਮੈਨੂੰ ਇੰਟਰਪਟ ਕਿਉਂ ਕਰ, ਮੈਨੂੰ ਗੱਲ ਪੂਰੀ ਕਰ ਲੈਣ ਦਿਓ।
ਅਮਰੀਕਾ ਤੋਂ ਆਮ ਆਦਮੀ ਪਾਰਟੀ ਦੇ ਵਾਸਤੇ ਫੰਡ ਲੈ ਕੇ ਆਏ, ਜਵਾਬ ਹੈਗਾ ਤੁਹਾਡੇ
ਹੱਦ ਹੋ ਗਈ ਜੋਸ਼ੀ ਸਾਹਿਬ,
ਢਿੱਲੋਂ ਸਾਹਿਬ, ਢਿੱਲੋਂ ਸਾਹਿਬ
ਕੋਲ ਢਿੱਲੋਂ ਸਾਹਿਬ?
ਸਿਆਣੇ ਬਣ
ਕੰਪਲੀਟ ਕਰੋ।
ਢਿੱਲੋਂ ਸਾਹਿਬ,
ਜੋਸ਼ੀ ਪਲੀਜ਼,
ਸਿਆਣੇ ਬਿਆਣੇ ਪ੍ਰਵਕਤਾ ਹੋ ਤੁਸੀਂ।
ਜਵਾਬ ਹੈਗਾ?
ਜੋਸ਼ੀ ਬੜੇ ਇਤਮਿਨਾਨ ਨਾਲ ਸੁਣ ਰਹੇ ਸੀਗੇ, ਆਪਾਂ ਆਪਾਂ ਉਸ ਚੀਜ਼ ਨੂੰ
ਇਕੱਤੀ ਮਈ ਤੋਂ ਬਾਅਦ ਸਰਕਾਰ ਨੇ ਗੱਲ ਕੀਤੀ ਸੀ,
ਤੁਸੀਂ ਤੁਸੀਂ
ਧਿਆਨ ਰੱਖੀਏ ਨਾ।
ਸੁਖਾਨੰਦ ਜੀ ਹੋਣਾ ਨੇ,
ਨਹੀਂ ਨਹੀਂ
ਨਾ ਇੱਥੇ ਕਰਪਸ਼ਨ ਦੇ
ਕਿ
ਜੋਸ਼ੀ, ਇਸ ਤਰੀਕੇ ਨਾਲ ਨਹੀਂ।
ਅਗੇਂਸਟ ਖੜੇ ਆ।
ਜਿਹੜੇ ਜ਼ਿਲ੍ਹੇ 'ਚ ਨਸ਼ਾ ਵਿਕੇਗਾ ਐਸਐਸਪੀ ਦੀ ਜਵਾਬਦੇਹੀ 'ਚ ਐਸਐਚਓ ਲਾਈਨ ਹਾਜ਼ਰ
ਢਿੱਲੋਂ ਸਾਹਿਬ ਨੇ ਬਹੁਤ ਦੇਰ ਨਾਲ ਇਤਮਿਨਾਨ ਨਾਲ ਗੱਲ ਸੁਣੀ ਹੈ ਨਾ, ਥੋੜਾ ਜਿਹਾ
ਗੌਰਵ
ਹੋਏਗਾ।
ਆਪਾਂ ਨੂੰ ਸਮੇਂ
ਜੀ ਰਿਪਲਾਈ,
ਅੱਜ ਨਾ ਤਾਂ
ਨਾ ਪੈਣਾ।
ਗੌਰਵ ਜੀ ਲਾਸਟ
ਢਿੱਲੋਂ ਜੀ,
ਐਸਐਚਓ ਤੇ
ਰਿਪਲਾਈ ਲੈ ਲਓ।
ਢਿੱਲੋਂ ਜੀ।
ਕਾਰਵਾਈ ਹੋਈ, ਨਾ ਐਸਐਸਪੀ ਤੇ। ਉਲਟਾ ਜਿਹੜੇ ਬੰਦੇ ਤੋਂ ਇਹਨਾਂ ਦੇ ਆਕਾ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਪੋਸਟਰ ਲਵਾਏ ਸੀ ਕਿ ਬਿਕਰਮਜੀਤ ਮਜੀਠੀਆ ਸਮਗਲਰ ਹੈ, ਦੋ ਹਜ਼ਾਰ ਸਤਾਰਾਂ ਦੇ ਵਿੱਚ, ਅਠਾਰਾਂ ਦੇ ਵਿੱਚ ਮਾਫੀਨਾਮਾ ਕਿਉਂ ਜਾਰੀ ਕੀਤਾ?
ਹੂੰ
ਤੇ ਪੰਜਾਬ ਦੇ ਲੋਕ ਅੱਜ ਇਹ ਗੱਲ ਕਰਦੇ ਨੇ, ਅਗਰ ਸਮਾਂ ਬੀਤ ਗਿਆ, ਪਲਟ ਗਿਆ ਕੱਲ ਨੂੰ, ਤੇ ਮਾਫੀਨਾਮਾ ਦੁਬਾਰਾ ਵੀ ਜਾਰੀ ਕਰ ਸਕਦੇ ਨੇ।
ਹੂੰ
ਇਸ ਲਈ ਇਹਨਾਂ ਦੀ
ਗੌਰਵ ਜੀ ਰਿਪਲਾਈ ਲੈ ਲਓ, ਰਿਪਲਾਈ
ਠੀਕ ਹੈ,
ਜਿਹੜੀ ਸੋਚ
ਇੱਕ ਸਵਾਲ
ਠੀਕ ਹੈ,
ਹੈ ਉਸ
ਬੜੇ
ਸੁਖਾਨੰਦ ਜੀ ਜਵਾਬ ਦੇ ਦਿਓ
ਤੇ
ਠੀਕ ਹੈ।
ਨਾਲ ਹੀ।
ਇੱਕ ਇੱਕ
ਉਹਦੇ
ਸੁਖਾਨੰਦ
ਪੰਜਾਬੀਆਂ ਦੀ
ਸਰ, ਬਹੁਤ
ਪਹਿਲਾਂ ਪਹਿਲਾਂ
ਜੀ ਦਾ ਸਵਾਲ ਆ, ਇੱਕ ਸਵਾਲ ਆ।
ਸਾਰੇ ਸਵਾਲ ਆ ਗਏ ਨਾ ਸਰ,
ਜਨਤਾ ਹੈ
ਪਿੰਡਾਂ ਵਾਲਾ ਤਾਂ ਦੇ
ਕੁੰਵਰ
ਉਹਦੀ
ਮੈਂ ਜਵਾਬ ਨਹੀਂ
ਦਿਓ,
ਵਿਰੋਧੀ
ਲੈ ਪਾਉਂਗਾ।
ਵਿਜੇ ਪ੍ਰਤਾਪ ਸਿੰਘ ਜੀ
ਦੀ ਆਵਾਜ਼ ਨੂੰ ਦਬਾਇਆ
ਪਹਿਲਾਂ
ਤੁਹਾਡੇ ਐਮਐਲਏ ਆਮ
ਗੌਰਵ ਜੀ,
ਗਿਆ
ਧਾਰਨੀ ਸਾਹਿਬ, ਧਾਰਨੀ
ਰਿਪਲਾਈ ਲੈ ਲੈਣਾ,
ਆਦਮੀ ਪਾਰਟੀ ਦੇ,
ਹਾਂਜੀ,
ਸਾਹਿਬ ਦਸ ਸੈਕਿੰਡ ਦੇ ਪਾਉਂਗਾ।
ਅਤੇ ਇੱਕ ਤੈਅ ਸਮਾਂ
ਸੁਖਾਨੰਦ ਜੀ, ਤੁਸੀਂ ਉਹਨਾਂ
ਦਸ
ਧਾਰਨੀ ਸਾਹਿਬ,
ਦੀ ਟਿੱਪਣੀ ਤੇ ਕੀ ਕਹੋਗੇ
ਸੈਕਿੰਡ ਤੋਂ ਵੀ ਘੱਟ ਜੀ।
ਬੰਨ੍ਹਦੇ ਹੋਏ
ਧਾਰਨੀ
ਮੈਂ
ਲੋਕਾਂ ਦਾ
ਸਾਹਿਬ,
ਇੱਕੋ
ਧਿਆਨ
ਧਾਰਨੀ ਸਾਹਿਬ
ਤੁਸੀਂ?
ਰੱਖਣ
ਗੱਲ ਕਹਿਣੀ,
ਦਸ
ਲਈ ਅਜਿਹੇ
ਹਾਂਜੀ, ਪਹਿਲਾਂ ਉਹਨਾਂ ਦਾ
ਸੈਕਿੰਡ,
ਹਾਂ
ਜਵਾਬ ਦੇ ਦਿਓ।
ਕੰਮ ਕੀਤੇ ਗਏ ਨੇ।
ਧਾਰਨੀ ਸਾਹਿਬ ਦਸ
ਤੁਹਾਡੇ
ਹਾਂਜੀ ਹਾਂਜੀ
ਸੈਕਿੰਡ, ਧਾਰਨੀ ਸਾਹਿਬ
ਕੁੰਵਰ ਵਿਜੇ ਪ੍ਰਤਾਪ ਸਿੰਘ ਜੀ
ਗੌਰਵ
ਦਸ
ਤੁਹਾਡੇ ਐਮਐਲਏ
ਜੀ,
ਸੈਕਿੰਡ, ਧਾਰਨੀ ਸਾਹਿਬ,
ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਟਿੱਪਣੀ ਤੇ
ਬਿਲਕੁਲ ਬਿਲਕੁਲ ਗੌਰਵ ਜੀ,
ਧਾਰਨੀ ਸਾਹਿਬ।
ਕੀ ਬੋਲੋਗੇ?
ਜੋਸ਼ੀ, ਆਵਾਜ਼ ਨਹੀਂ ਜਾ ਰਹੀ ਤੁਹਾਡੀ।
ਗੌਰਵ ਜੀ ਮੇਰੀ ਸੁਣੋ ਜੀ।
ਧਾਰਨੀ ਜੀ, ਧਾਰਨੀ ਜੀ,
ਮੈਂ ਤੁਹਾਨੂੰ
ਹਾਂਜੀ ਗੌਰਵ ਜੀ,
ਮੈਂ ਆ ਰਿਹਾ
ਗੌਰਵ ਜੀ, ਮੈਂ
ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਇਹਨਾਂ ਦੇ ਪਾਰਟੀ ਸੁਪਰੀਮੋ ਨੇ ਲਿਖਤੀ ਮਾਫੀ ਮੰਗੀ ਔਰ ਕੋਰਟ ਦੇ ਵਿੱਚ ਬਿਆਨ ਜਿਹੜਾ ਹੈਗਾ ਰਿਕਾਰਡ ਕਰਾਇਆ, ਇਹ ਸਾਰੇ ਬਿਆਨ ਜਿਹੜੇ ਹੈਗੇ ਆ ਇਹ ਡਿਫੈਂਸ ਦੇ ਵਿੱਚ ਆਉਣੇ ਆ।
ਸੁਖਾਨੰਦ ਜੀ, ਦਸ ਵੀਹ ਸੈਕਿੰਡ ਦਵਾਂਗਾ ਤੁਹਾਨੂੰ। ਧਾਰਨੀ ਜੀ। ਹੂੰ ਠੀਕ ਹੈ, ਹੂੰ ਠੀਕ ਹੈ, ਹੂੰ ਠੀਕ ਹੈ।
ਇਹ ਭੁੱਲ ਜਾਣ ਕਿ ਜਦੋਂ ਚਲਾਨ ਪੇਸ਼ ਹੋਊਗਾ ਨਾ ਕਿ ਇਹ ਪੇਪਰ ਨਾਲ ਨਹੀਂ ਲੱਗਣਗੇ।
ਚਲੋ, ਬੇਸਿਕਲੀ ਗੱਲ ਘੁੰਮ ਫਿਰ ਕੇ ਮਾਫੀ ਵਾਲੇ ਮੁੱਦੇ ਦੇ ਉੱਤੇ ਆਉਣੀ ਸੀ, ਮੈਨੂੰ ਪਤਾ ਸੀ।
ਇਹ ਸਾਰੀਆਂ ਚੀਜ਼ਾਂ ਹੱਥ ਬੰਨ ਬੰਨ ਕੇ ਮਾਫੀਆਂ ਮੰਗੀਆਂ ਪਈਆਂ।
ਠੀਕ ਹੈ ਧਾਰਨੀ ਜੀ, ਗੱਲ ਆ ਗਈ। ਸੁਖਾਨੰਦ ਜੀ, ਆਪਣਾ ਜਵਾਬ ਰੱਖਿਓ, ਸਮਾਂ ਬਹੁਤ ਘੱਟ ਹੈ।
ਅੱਜ ਮਹਿਲਾ ਕਾਂਸਟੇਬਲਸ ਕਿੱਥੇ
ਗੌਰਵ ਜੀ, ਮੈਂ ਨਾ ਮੈਨੂੰ
ਹੂੰ
ਸਨ?
ਕਾਂਗਰਸ ਨੇ ਵੀ, ਮੇਰੇ ਬੀਜੇਪੀ ਦੇ ਵੀ
ਕਿਉਂ ਕੋਈ ਆਪਣੀ ਸ਼ਰਾਕਤ ਨਹੀਂ ਸੀ
ਜੀ,
ਸਾਥੀ ਬੈਠੇ ਨੇ,
ਦੱਸਦਾ
ਹੂੰ
ਅਕਾਲੀ ਦਲ ਵਾਲੇ ਵੀ ਬੈਠੇ ਨੇ, ਇਹਨਾਂ ਨੇ ਸਾਡੇ ਤੋਂ, ਸਾਡੀ ਸਰਕਾਰ ਤੋਂ
ਕਿ ਬਜ਼ੁਰਗ ਮਾਤਾਵਾਂ ਦੇ ਕਮਰੇ ਬੂਹੇ ਤੋੜਨਾ ਇਹ ਸ਼ੋਭਾ ਦਿੰਦਾ ਸੀ
ਹੂੰ
ਇੱਕ ਇਮਾਨਦਾਰੀ ਦੀ ਉਮੀਦ ਦੀ ਗੱਲ ਕੀਤੀ ਆ, ਉਮੀਦ ਕੀਤੀ ਆ ਵੀ ਭਾਈ ਜਿਹੜੇ ਜਿਹੜੇ ਬੰਦੇ, ਜਿਹੜਾ ਜਿੱਥੇ ਮਰਜ਼ੀ ਜਿਹੜੀ ਪਾਰਟੀ 'ਚ ਬੈਠਾ ਹੋਵੇ, ਚਾਹੇ ਸਾਡਾ ਹੋਵੇ, ਚਾਹੇ ਤੁਹਾਡਾ ਹੋਵੇ, ਚਾਹੇ ਕਿਸੇ ਦਾ ਮਰਜ਼ੀ ਹੋਵੇ, ਵੀ
ਪੁਲਿਸ ਨੂੰ?
ਠੀਕ ਹੈ, ਹੂੰ
ਉਹਦੇ ਤੇ ਕਾਰਵਾਈ ਕਰੋਗੇ। ਇਹਨਾਂ ਨੇ ਸਾਡੇ ਤੋਂ ਉਮੀਦ ਪ੍ਰਗਟਾਈ ਆ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਿਹੜਾ ਜਿੱਥੇ ਬੈਠਾ, ਜਿਹੜੀ ਮਰਜ਼ੀ ਪਾਰਟੀ 'ਚ ਬੈਠਾ, ਜੋ ਗਲਤ ਕੰਮ ਕਰਦਾ ਏ ਉਹਦੇ ਤੇ ਕਾਰਵਾਈ ਹੋਊਗੀ।
ਹੂੰ
ਜਿਹੜਾ ਜਿੱਥੇ ਮਰਜ਼ੀ ਹੋਵੇ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ। ਇਹ ਮੈਂ ਤੁਹਾਨੂੰ ਕਹਿਣਾ,
ਸੁਖਾਨੰਦ ਜੀ, ਕੱਲ ਸੀਡੀ ਜਾਰੀ ਕਰੋ ਫਿਰ ਵਿਜੇ ਸਿੰਗਲਾ ਜੀ ਦੀ, ਕਰੋ ਜਾਰੀ ਸੀਡੀ ਜਿਹੜੀ ਆਨਰੇਬਲ ਸੀਐਮ ਭਗਵੰਤ ਸਿੰਘ ਜੀ
ਮੈਂ ਤੁਹਾਨੂੰ
ਕੁੰਵਰ ਵਿਜੇ ਪ੍ਰਤਾਪ ਜੀ ਦਾ ਬਿਆਨ ਦਰਜ
ਮਾਨ ਨੇ ਆਪਣੀ ਕੰਨੀ ਸੁਣੀ ਆ। ਚਲੋ
ਤੁਸੀਂ ਉਮੀਦ
ਕਰੋ।
ਫਿਰ ਪਿਕ ਐਂਡ ਚੂਜ਼ ਨਾ
ਉਹ
ਕੀਤੀ ਆ, ਤੁਹਾਨੂੰ ਮੈਂ ਉਮੀਦ ਤੇ
ਕਰੋ।
ਕਹਿੰਦੇ ਦੋ ਗੈਜਟਡ
ਕਹਿਣਾ ਵੀ
ਮੈਂ ਕਹਿੰਦਾ ਪੂਰੀ ਤਰ੍ਹਾਂ ਖੜੇ ਹੋਵਾਂਗੇ ਤੁਹਾਡੇ
ਲੈਵਲ ਅਫਸਰਾਂ ਦੇ ਬਿਹਾਫ
ਸਾਰਿਆਂ ਦੇ
ਨਾਲ,
ਤੇ
ਜਿਹੜਾ ਵੀ ਚੋਰੀ ਕਰਦਾ
ਤੁਹਾਡੇ ਨਾਲ ਖੜੇ
ਅੰਮ੍ਰਿਤਸਰ 'ਚ ਨਸ਼ਾ ਵਿਕਦਾ ਹੈ,
ਸਾਰਿਆਂ ਨੂੰ ਫੜ ਕੇ ਲੈ ਕੇ, ਤੁਸੀਂ
ਹੋਵਾਂਗੇ। ਕਰੋ ਜਾਰੀ ਉਹਨਾਂ ਦੀ ਫਿਰ
ਕਿਉਂ ਨਹੀਂ ਉਹਨਾਂ ਦਾ
ਵਹਿਮ,
ਸੁਖਾਨੰਦ
ਬਿਆਨ ਦਰਜ
ਤੁਹਾਡਾ
ਸੀਡੀ
ਜੀ, ਮੇਰੇ
ਕੀਤਾ?
ਜਾਰੀ
ਕੋਲ
ਵਹਿਮ ਕੱਢ ਦਿਆਂਗੇ
ਕਰੋ।
ਆ ਜਾਓ, ਮੇਰੇ ਜ਼ਿਲ੍ਹੇ
ਯਾਰ, ਤੁਸੀਂ
ਠੀਕ ਹੈ।
ਦੇ ਵਿੱਚ
ਹਾਂ, ਤੁਸੀਂ, ਮੈਂ
ਬੇਫਿਕਰ ਹੋ,
ਕਿਸੇ ਦਿਨ
ਚਲੋ, ਮੇਰੇ ਕੋਲ
ਕਹਿ ਰਿਹਾ ਨਾ, ਤੁਸੀਂ
ਤੁਹਾਡਾ
ਸਮਾਂ ਖਤਮ ਹੋ ਚੱਲਿਆ
ਇੱਕ
ਵਹਿਮ ਕੱਢ ਦਿਆਂਗੇ,
ਹੈ, ਮੈਂ
ਤੁਸੀਂ ਇੱਕ
ਮੇਰੇ ਕੋਲ ਆ ਜਾਓ
ਮਜੀਠੀਆ
ਮਾਫੀ ਚਾਹਨਾ ਮਾਫੀ
ਕਿਸੇ ਦਿਨ
ਸਾਹਿਬ ਦੇ ਘਰ ਦੇ ਨੇੜੇ
ਚਾਹੁੰਦਾ,
ਮੇਰੇ ਜ਼ਿਲ੍ਹੇ ਦੇ ਵਿੱਚ।
ਹੀ।
ਵਿਚਾਲੇ ਰੋਕ ਰਹੇ ਹਾਂ।
ਕਰੋ ਸੀਡੀ ਜਾਰੀ, ਤੁਹਾਡਾ ਸਵਾਗਤ ਕਰਦੇ ਹਾਂ।
ਸ਼ੁਕਰੀਆ ਸਾਰੇ
ਸਾਰੇ ਵਹਿਮ ਕੱਢ ਦਿਆਂਗੇ
ਸਾਰੇ ਵਹਿਮ ਕੱਢੇ ਲਓ, ਤੁਸੀਂ
ਮਹਿਮਾਨਾਂ ਦਾ, ਬਹੁਤ ਬਹੁਤ ਧੰਨਵਾਦ
ਸਾਰੇ।
ਬਸ ਸੀਡੀ ਜਾਰੀ ਕਰੋ ਤੁਹਾਡੇ।
ਸਾਡੇ ਨਾਲ ਜੁੜਨ ਦੇ ਲਈ, ਇਸ ਚਰਚਾ ਦੇ ਵਿੱਚ ਸ਼ਾਮਲ ਹੋਣ ਦੇ ਲਈ।